ਹਰਿਆਣੇ ਦੀ ਆਪਣੀ ਨਲਾਇਕੀ ਹੈ, ਹਰਿਆਣੇ ਨੂੰ ਪ੍ਰੋਪਰ ਤਰੀਕੇ ਨਾਲ ਯੂਟਿਲਾਈਜ਼ ਕਰਨਾ ਚਾਹੀਦਾ ਸੀ ਪਾਣੀ।
ਹੂੰ ਹੂੰ
ਔਰ ਜਿਹੜਾ ਆਉਂਦਾ ਉਹਨੂੰ ਆਟਾ ਵੀ ਪਾਈ ਜਾਈਏ ਤੇ ਬਾਕੀ ਵੰਡੀ ਵੀ ਜਾਈਏ, ਮੁੜ ਕੇ ਕਹਦੀਏ ਸਾਡੇ ਤਾਂ ਸਾਡਾ ਤਾਂ ਸਾਡਾ ਤਾਂ ਪੀਪਾ ਖਾਲੀ।
ਨਹੀਂ, ਬਿੱਟੂ ਜੀ ਤਾਂ ਮਤਲਬ ਕਾਂਗਰਸ ਚ ਗਏ ਨੇ ਉਧਰਲੇ ਪਾਸੇ, ਹੁਣ ਤਾਂ ਮਿਨਿਸਟਰ ਉਹ ਹੈਗੇ ਨੇ ਉਹ।
ਆਉਂਦੇ ਜਾਂਦੇ ਰਹਿੰਦੇ ਆ। ਸੈਂਟਰ ਸਰਕਾਰ ਨਾਲ, ਦੇਸ਼ ਨਾਲ ਖੜਨਾ ਸਾਡੀ ਡਿਊਟੀ ਆ, ਔਰ ਪੰਜਾਬੀ ਹਮੇਸ਼ਾ ਹਿੱਕ ਡਾਹ ਕੇ ਮੂਹਰੇ ਖੜਿਆ।
ਹੂੰ ਹੂੰ ਨਹੀਂ, ਫਿਰ ਮੇਰਾ ਇੱਕ ਸਵਾਲ ਹੋਰ ਜੁੜ ਜਾਂਦਾ ਇਸ ਚੀਜ਼ ਦੇ ਨਾਲ। ਆ ਬਿਲਕੁਲ ਨਾਲ ਐਸ ਵਾਈ ਐਲ ਪਈ ਹੈ, ਸੁੱਕੀ ਸੁੰਨੀ ਪਈ ਹੈ, ਖਾਲੀ ਪਈ ਹੈ, ਇਹਦੇ ਉੱਤੇ ਬੜੀ ਰਾਜਨੀਤੀ ਹੋਈ ਹੈ। ਕੱਲ੍ਹ ਨੂੰ ਤੋਂ ਉੱਠ ਕੇ ਉਹ ਕਹਿਣਗੇ ਵੀ ਇਹ 'ਚ ਪਾਣੀ ਪਾ ਕੇ ਅੱਗੇ ਨੂੰ ਭੇਜੋ, ਫਿਰ ਉਹ ਉੱਥੇ ਅਸੀਂ ਕੀ ਕਰਾਂਗੇ? ਆਹ ਤਾਂ ਪਹਿਲੇ ਸੱਤ ਸੱਤ ਫੁੱਟ ਥੱਲੇ ਹੋ ਚੁੱਕੀ ਹੈ।
ਇਹ ਨਹੀਂ ਇਹ ਨਹੀਂ ਹੁਣ ਚੱਲਣਾ, ਕੋਈ ਕੁਝ ਕਹੀ ਜਾਵੇ, ਚਾਹੇ ਜੱਗੋ ਤੇਰਵੀਂ ਹੋ ਜਾਏ, ਨਹੀਂ ਚੱਲਣਾ।
ਹੂੰ ਹਾਂ
ਅਸੀਂ ਇਹ ਕਹੀਏ ਨਾ, ਅਸੀਂ ਕਣਕ ਦੇ ਛੇ ਛੇ ਕੁਇੰਟਲ ਦਾਣੇ ਲੈ ਲਏ ਕਣਕ ਦੇ, ਲੈ ਕੇ ਰੱਖ ਲਏ, ਅਸੀਂ ਜੇ ਛੇ ਮਹੀਨਿਆਂ 'ਚ ਖਾ ਲਏ, ਮੁੜ ਕੇ ਫਿਰ ਦਾਣੇ ਮੰਗਦੇ ਫਿਰੀਏ।
ਹੂੰ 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 ਸੂਬੇ ਦੀ ਰਾਜਨੀਤੀ ਦੇ ਵਿੱਚ ਇਸ ਵਕਤ ਪਾਣੀ ਦਾ ਮੁੱਦਾ ਬਹੁਤ ਗਰਮਾਇਆ ਹੋਇਆ ਹੈ। ਮੈਂ ਇਸ ਵਕਤ ਰੋਪੜ ਦੇ ਵਿੱਚ ਮੌਜੂਦ ਹਾਂ ਤੇ ਇਸ ਪਾਣੀ ਨੂੰ ਲੈ ਕੇ ਇਸ ਵਕਤ ਹੋ ਹੱਲਾ ਮਚਿਆ ਹੋਇਆ ਹੈ। ਇਹ ਉਹ ਨਹਿਰ ਆ ਜਿਹੜੀ ਤੁਸੀਂ ਕਹਿ ਸਕਦੇ ਆ ਕਿ ਹਰਿਆਣੇ ਦੀ ਵੀ ਪਿਆਸ ਬੁਝਾਉਂਦੀ ਆ, ਰਾਜਸਥਾਨ ਦੀ ਵੀ ਪਿਆਸ ਬੁਝਾਉਂਦੀ ਆ ਅਤੇ ਹੋਰ ਵੱਖ-ਵੱਖ ਸੂਬਿਆਂ ਤੱਕ ਇਸ ਦਾ ਪਾਣੀ ਪਹੁੰਚਦਾ ਹੈ। ਲੇਕਿਨ ਹੁਣ ਪਾਣੀ ਦੀ ਤੈਅ ਮਾਤਰਾ ਤੋਂ ਵੱਧ ਮਾਤਰਾ ਵਰਤਣ ਨੂੰ ਲੈ ਕੇ ਵੱਡੇ ਵੱਡੇ ਬਿਆਨ ਪ੍ਰਤੀਕਰਮ ਆ ਰਹੇ ਨੇ ਤੇ ਵੱਡੇ ਵੱਡੇ ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਲੀਡਰ ਨੇ ਉਹਨਾਂ ਵੱਲੋਂ ਇਸ ਉੱਤੇ ਆਪਣੇ ਪ੍ਰਤੀਕਰਮ ਦਿੱਤੇ ਜਾ ਰਹੇ ਨੇ। ਜਿੱਥੇ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਵੱਲੋਂ ਵੀ ਪਾਣੀ ਦੀ ਵਧਾਈ ਹੋਈ ਮਾਤਰਾ ਨੂੰ ਜਾਂ ਵੱਧ ਮਾਤਰਾ ਲੈਣ ਦੇ ਬਾਬਤ ਬਿਆਨ ਦਿੱਤੇ ਜਾ ਰਹੇ ਹਨ, ਉੱਥੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੀਤੇ ਦਿਨਾਂ ਨੰਗਲ ਵਿੱਚ ਪਹੁੰਚਦੇ ਨੇ ਤੇ ਉਸ ਜਗ੍ਹਾ ਦਾ ਮੁਆਇਨਾ ਕਰਦੇ ਨੇ ਜਿਸ ਜਗ੍ਹਾ ਤੋਂ ਉੱਤੋਂ ਪਾਣੀ ਛੱਡਿਆ ਜਾਂਦਾ ਹੈ। ਕੀ ਪਾਣੀ ਨੂੰ ਲੈ ਕੇ ਇਸ ਵਕਤ ਜਿਹੜਾ ਇਹ ਇੰਨਾ ਹੋ ਹੱਲਾ ਮਚਿਆ ਹੋਇਆ ਹੈ ਜਾਂ ਪਾਣੀ ਦੀ ਜਿਹੜੀ ਮਾਤਰਾ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਦੇ ਤੱਥ ਕੀ ਨੇ? ਮੇਰੇ ਨਾਲ ਇਸ ਵਕਤ ਸੁਖਦੇਵ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਤੱਥਾਂ ਤੇ ਗੱਲ ਕਰਨੀ ਹੁੰਦੀ ਹੈ ਤਾਂ ਤੱਥ ਉਹਨਾਂ ਕੋਲ ਹੀ ਹੁੰਦੇ ਨੇ ਜਿਨ੍ਹਾਂ ਵੱਲੋਂ ਇਹ ਸਰਕਾਰਾਂ ਦੇ ਵਿੱਚ ਆਪਣਾ ਸਮਾਂ ਹੰਢਾਇਆ ਹੁੰਦਾ ਹੈ ਜਾਂ ਸਰਕਾਰ ਦੇ ਸਪੋਕਸਪਰਸਨ ਹੁੰਦੇ ਨੇ ਕਿਸੇ ਸਮੇਂ ਦੇ ਦੌਰਾਨ। ਫਿਲਹਾਲ ਕਾਂਗਰਸ ਪਾਰਟੀ ਦੇ ਮੁੱਖ ਸਪੋਕਸਪਰਸਨਾਂ ਦੇ ਵਿੱਚੋਂ ਸੁਖਦੇਵ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਸੁਖਦੇਵ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ।
ਧੰਨਵਾਦ ਚਹਿਲ ਸਾਹਿਬ ਤੁਹਾਡਾ।
ਸੁਖਦੇਵ ਜੀ, ਕਿਸ ਤਰ੍ਹਾਂ ਦੇਖਦੇ ਪਏ ਆ ਜੇਕਰ ਫਿਲਹਾਲ ਹਾਲਾਤ ਦੀ ਗੱਲ ਕੀਤੀ ਜਾਵੇ, ਬੀਤੇ ਦਿਨਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਪਹੁੰਚਦੇ ਨੇ, ਨੰਗਲ ਪਹੁੰਚਦੇ ਨੇ, ਸਾਰੀ ਚੀਜ਼ ਦਾ ਮੁਆਇਨਾ ਕਰਦੇ ਨੇ, ਹੁਣ ਤੁਸੀਂ ਕਿੱਦਾਂ ਦੇਖਦੇ ਪਏ? ਕਿਉਂਕਿ ਹਰਿਆਣੇ ਵੱਲੋਂ ਪਾਣੀ ਦੀ ਮੰਗ ਕੀਤੀ ਜਾ ਰਹੀ ਹੈ ਲਗਾਤਾਰ, ਉਹ ਕਹਿੰਦੇ ਵੀ ਭਾਵੇਂ ਕੋਟਾ ਅਸੀਂ ਵਰਤ ਲਿਆ ਲੇਕਿਨ ਸਾਨੂੰ ਹੋਰ ਵੱਧ ਪਾਣੀ ਦੀ ਇਸ ਵਕਤ ਜ਼ਰੂਰਤ ਆ। ਤੁਸੀਂ ਕਿੱਦਾਂ ਦੇਖਦੇ ਪਏ ਇਸ ਚੀਜ਼ ਨੂੰ ਲੈ ਕੇ?
ਨਹੀਂ, ਪਹਿਲਾਂ ਤਾਂ ਜੇ ਅਸੀਂ ਸਰਕਾਰ ਦੀ ਗੱਲ ਕਰੀਏ ਤਾਂ ਮਸਲਾ ਤਾਂ ਖਤਮ ਹੋ ਗਿਆ, ਕਿਉਂਕਿ ਸਰਕਾਰ ਕਹਿੰਦੀ ਅਸੀਂ ਤਾਂ ਜਿੰਦਾ ਲਾ ਜਾਂਦਾ, ਅਸੀਂ ਤਾਂ ਜਿਹੜੇ ਉੱਥੇ ਦੇ ਨੰਗਲ ਡੈਮ ਜਿੰਦਾ ਲਾਤਾ ਤੇ ਜਿੰਦਾ ਲਾ ਕੇ ਕੁੰਜੀ ਸਾਡੀ ਜੇਬ 'ਚ ਹੈ, ਮੁੱਖ ਮੰਤਰੀ ਨੂੰ ਪੁੱਛੇ ਬਿਨਾਂ ਪਾਣੀ ਨਹੀਂ ਜਾਣਾ, ਤੇ ਮਸਲਾ ਤਾਂ ਖਤਮ ਹੋ ਗਿਆ।
ਹਾਂ ਹੂੰ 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 ਹੂੰ
ਪਰ ਇਹ ਗੱਲ ਸੱਚਾਈ ਨਹੀਂ ਹੈ। ਇਹ ਇਹ ਇਸ ਕਿਸਮ ਦੇ ਨੈਰੇਟਿਵ ਬਣਾਉਣੇ, ਇਸ ਕਿਸਮ ਦੀਆਂ ਗੱਲਾਂ ਕਰਨੀਆਂ, ਇਹ ਸਰਕਾਰਾਂ ਜਾਂ ਮੁੱਖ ਮੰਤਰੀਆਂ ਵਾਸਤੇ ਸ਼ੋਭਾ ਨਹੀਂ ਦਿੰਦੀਆਂ। ਉੱਥੇ ਕੋਈ ਮੰਤਰੀ ਜਾਵੇ, ਪੁਲਿਸ ਲੈ ਕੇ ਚੱਲ ਜਾਵੇ, ਇਹਨਾਂ ਗੱਲਾਂ ਦੇ ਨਾਲ ਕੋਈ ਤੇ ਜਿਹੜੇ ਸਾਡੇ ਕੋਈ ਜਿਹੜੇ ਕੋਈ ਡਿਸਪਿਊਟ ਨੇ ਜਾਂ ਇਹ ਮਸਲੇ ਨੇ ਜਾਂ ਮਸਲੇ ਮਸਾਲਾਤ ਨੇ, ਇਹ ਇਹ ਖਤਮ ਨਹੀਂ ਹੁੰਦੇ।
ਹੂੰ
ਦੇਖੋ, ਗੱਲ ਇੱਕ ਹੈ, ਅਸੀਂ ਲੋਕ ਅੱਜ ਪਿਛਲਿਆਂ ਨੂੰ ਕਸੂਰਵਾਰ, ਸੱਤਰ ਸਾਲਾਂ ਨੂੰ ਕਸੂਰਵਾਰ ਇਹ ਸਰਕਾਰ ਨੇ ਕੱਢਣਾ, ਪਰ ਮੈਨੂੰ ਇੱਕੋ ਗੱਲ ਦਾ ਜਵਾਬ ਦੇ ਦੇਣ, ਅੱਜ ਇਹ ਮਸਲਾ ਉੱਠਿਆ ਕਿਉਂ ਹੈ ਪਾਣੀ ਦਾ? ਵੱਧ ਘੱਟ ਦਾ ਕਦੇ ਪਹਿਲਾਂ ਨਹੀਂ ਉੱਠਿਆ। ਉਹਦਾ ਇੱਕ ਸਭ ਤੋਂ ਵੱਡਾ ਕਾਰਨ ਪਤਾ ਕੀ ਹੈ? ਜਿਸ ਟਾਈਮ ਦੇ ਉੱਤੇ ਸੈਂਟਰ ਦੀ ਸਰਕਾਰ ਨੇ ਸਾਡੇ ਸੂਬੇ ਤੇ ਹਮਲਾ ਕੀਤਾ ਦੋ ਹਜ਼ਾਰ ਬਾਈ ਚ, ਸਾਡੀ ਜਿਹੜੀ ਬੀਬੀਐਮਬੀ ਦੀ ਮੈਂਬਰਸ਼ਿਪ ਖਾਰਜ ਕੀਤੀ, ਉਹ ਮੈਂਬਰਸ਼ਿਪ ਖਾਰਜ ਕਰਨ ਦੇ ਨਾਲ ਸਾਡੀ ਜਿਹੜੀ ਨੁਮਾਇੰਦਗੀ ਖਤਮ ਹੋ ਗਈ। ਤਾਂ ਨੁਮਾਇੰਦਗੀ ਖਤਮ ਹੋਣ ਦੇ ਨਾਲ ਹੋਇਆ ਕੀ? ਤੇ ਸਾਡਾ ਤਾਂ ਉੱਥੇ ਜਿਹੜੀ ਪੁੱਛ ਪ੍ਰਤੀਤ ਖਤਮ ਹੋ ਗਈ। ਔਰ ਉਦੋਂ ਇਹਨਾਂ ਨੂੰ ਪਹਿਰਾ ਦੇਣਾ ਚਾਹੀਦਾ ਸੀ, ਸਰਕਾਰ ਨਾਲ ਲੜਨਾ ਚਾਹੀਦਾ ਸੀ, ਇਹ ਨਾ ਲੜੇ, ਇਹਨਾਂ ਨੂੰ ਪਹਿਰਾ ਦੇਣਾ ਚਾਹੀਦਾ ਉਸ ਮੈਂਬਰਸ਼ਿਪ ਵਾਸਤੇ। ਕਿਉਂਕਿ ਜਿਹੜਾ ਇਹ ਬੀਬੀਐਮਬੀ ਹੈ, ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣੀ ਚਾਹੂੰਗਾ, ਇਹ ਤਿੰਨ ਮੈਂਬਰੀ ਇੱਕ ਕਮੇਟੀ ਹੈ। ਉਹਦੇ ਵਿੱਚ ਇੱਕ ਮੈਂਬਰ ਪਾਵਰ ਹੁੰਦਾ, ਉਹ ਪੰਜਾਬ ਦਾ ਕੋਟਾ ਹੈ, ਮੈਂਬਰ ਇਰੀਗੇਸ਼ਨ ਹੈ, ਉਹ ਹਰਿਆਣੇ ਦਾ ਕੋਟਾ ਹੈ, ਤੇ ਉਹਦੇ ਵਿੱਚ ਇੱਕ ਚੇਅਰਮੈਨ ਹੁੰਦਾ, ਉਹ ਚਲੋ ਨਿਊਟਰਲ ਲੱਗਦਾ ਸੀ, ਔਰ ਚੌਥਾ ਬੰਦਾ ਉਹਦੇ ਸੈਕਟਰੀ ਬੈਠਦਾ ਸੀ। ਸੈਕਟਰੀ is Rajasthan cadre ਦਾ ਹੁੰਦਾ ਸੀ ਔਰ ਉਹ ਰਾਜਸਥਾਨ ਕੇਡਰ ਦਾ ਸੈਕਟਰੀ ਦੀ ਵੋਟ ਨਹੀਂ ਸੀ ਹੁੰਦੀ। ਇਹ ਤਿੰਨ ਮੈਂਬਰਾਂ ਦੇ ਬੋਰਡ ਨੇ ਬੈਠ ਕੇ ਫੈਸਲਾ ਲੈਣਾ ਹੁੰਦਾ ਸੀ। ਪਰ ਜੇ ਆਪਾਂ ਇਹਦੀ ਬੈਕਗ੍ਰਾਉਂਡ 'ਚ ਜਾਈਏ, ਇਹ ਜਿਹੜਾ ਜਦੋਂ ਇਹ ਬਣਾਇਆ ਗਿਆ ਛਿਹੱਤਰ ਦੇ ਵਿੱਚ ਬੀਬੀਐਮਬੀ, ਤਾਂ ਇਸ ਨੂੰ ਇੱਕ ਚੌਕੀਦਾਰ ਬਣਾਇਆ ਗਿਆ ਸੀ।
ਹੂੰ।
ਸਟੇਟਾਂ ਦਾ ਡਿਸਪਿਊਟ ਸੀ, ਇੱਕ ਚੌਕੀਦਾਰ ਦੇ ਤੌਰ ਤੇ ਬਿਠਾਇਆ ਸੀ ਵੀ ਪਾਣੀ ਤੁਸੀਂ ਦੇਖਣਾ, ਬਿਜਲੀ ਦੀ ਵੰਡ ਕਰਨੀ ਆ, ਪਾਣੀ ਦੀ ਵੰਡ ਕਰਨੀ ਆ, ਤੇ ਨਿਊਟਰਲ ਰਹਿਣਾ, ਚੌਕੀਦਾਰ ਹੋ ਤੁਸੀਂ। ਹਿੱਸਾ ਇਹ ਤਿੰਨਾਂ ਦਾ, ਪੰਜਾਬ ਦਾ, ਹਰਿਆਣੇ ਦਾ ਤਾਂ ਸੱਠ ਚਾਲੀ ਦੀ ਰੇਸ਼ੋ ਚ ਬਿਜ ਪਾਣੀ ਸੀ ਔਰ ਹਿੱਸਾ ਸੀਗਾ, ਤੇ ਰਾਜਸਥਾਨ ਨੂੰ ਅਸੀਂ ਪਾਣੀ ਪੈਸੇ ਦਿੱਤਾ।
ਲੇਕਿਨ ਸੁਖਦੇਵ ਜੀ, ਤੁਸੀਂ ਕਹਿ ਰਹੇ ਹੋ ਚੌਕੀਦਾਰ ਬਿਠਾਏ ਗਏ, ਚੌਕੀਦਾਰਾਂ ਦੇ ਤਬਾਦਲੇ ਤਾਂ ਰਾਤੋਂ ਰਾਤ ਕਰ ਦਿੱਤੇ ਗਏ ਆ, ਫਿਰ ਯਕੀਨ ਕਿਹਦੇ ਉੱਤੇ ਕੀਤਾ ਜਾਵੇ?
ਮੈਂ ਮੈਂ ਤੁਹਾਨੂੰ ਉਹੀ ਗੱਲ ਪੂਰੀ ਹੋਣ ਨੂੰ ਨਾ, ਚੌਕੀਦਾਰ ਮਾਲਕ ਬਣ ਗਿਆ।
ਹੂੰ।
ਚੌਕੀਦਾਰ ਮਾਲਕ ਉਦੋਂ ਬਣ ਗਿਆ ਵੀ ਜਦੋਂ ਉਹਨਾਂ ਨੇ ਫੈਸਲੇ ਖੁਦ ਲੈਣੇ ਸ਼ੁਰੂ ਕਰਤੇ, ਮੈਂਬਰਸ਼ਿਪ ਸਾਡੀ ਖਤਮ ਕਰਤੀ, ਔਰ ਮੈਂਬਰਸ਼ਿਪ ਕਦੋਂ ਜਦੋਂ ਉਹਦੀ ਨੁਮਾਇੰਦਗੀ ਖਤਮ ਹੋ ਗਈ ਤਾਂ ਮਾਲਕ ਬਣ ਗਏ। ਹੁਣ ਉਹ ਕਰ ਕੀ ਰਹੇ ਨੇ? ਹੁਣ ਜਿਹਦਾ ਮਰਜ਼ੀ ਉਹ ਤਬਾਦਲਾ ਕਰਨ। ਦੇਖੋ, ਵਾਟਰ ਰੈਗੂਲੇਸ਼ਨ ਦਾ ਜਿਹੜਾ ਐਕਸ਼ਨ ਲੱਗਦਾ ਸੀ ਉਹ ਸਾਡਾ ਲੱਗਦਾ ਸੀ ਵੀ ਵਾਟਰ ਰੈਗੂਲੇਟ ਸਭ ਤੋਂ ਵੱਡੀ ਪ੍ਰੋਬਲਮ ਹੈ। ਵਾਟਰ ਰੈਗੂਲੇਟ ਮੀਨਸ ਪਾਣੀ ਕਿਹੜਾ ਕਿੰਨਾ ਛੱਡਣਾ, ਉਹ ਸੈਕਸ਼ਨ ਨੇ ਦੇਖਣਾ, ਉਹਦੀ ਸੁਪਰਵਿਜ਼ਨ 'ਚ ਜਾਣਾ।
ਹੂੰ।
ਉਹ ਤਾਂ ਇਹਨਾਂ ਨੇ ਬਦਲਤਾ ਰਾਤੋਂ ਰਾਤ। ਕਿਉਂ ਬਦਲਿਆ? ਕਿਉਂਕਿ ਤੁਹਾਡੀ ਨੁਮਾਇੰਦਗੀ ਹੈ ਨਹੀਂ, ਤੁਹਾਡੀ ਸੇ ਹੈ ਨਹੀਂ।
ਹੂੰ।
ਇਸ ਕਰਕੇ ਅੱਜ ਜਿਹੜਾ ਇਹ ਮਸਲਾ ਹੈ, ਬਾਕੀ ਜਿਹੜੀ ਇੱਕ ਗੱਲ ਬਿਲਕੁਲ ਸੱਚ ਤੇ ਸਪਸ਼ਟ ਹੈ ਵੀ ਅੱਜ ਦੀ ਦਿਹਾੜੀ ਪਾਣੀ ਸਾਡੇ ਕੋਲੇ ਹੈ ਨਹੀਂਗਾ, ਕਿਉਂਕਿ ਜਿਸ ਟਾਈਮ ਪਾਣੀਆਂ ਦੀ ਵੰਡ ਹੋਈ ਸੀ ਉਸ ਟਾਈਮ ਪਾਣੀ ਜ਼ਿਆਦਾ ਸੀ। ਅੱਜ ਜਿਹੜਾ ਪਾਣੀ ਹੈ ਸਿਰਫ ਗਿਆਰਾਂ ਕੁ ਐਮ ਏ ਐਫ ਹੈ ਮੇਰੇ ਖਿਆਲ ਦੇ ਵਿੱਚ, ਉਹਦੇ ਵਿੱਚ ਵੰਡ ਦੇ ਵਿੱਚ ਚਾਰ ਪੁਆਇੰਟ ਬਾਈ ਪੰਜਾਬ ਕੋਲ ਹੈ, ਤਿੰਨ ਪੁਆਇੰਟ ਕੁਛ ਹਰਿਆਣੇ ਕੋਲ ਹੈ, ਤੇ ਕੁਛ ਪਾਣੀ ਜਿਹੜਾ ਹੈਗਾ ਅੱਠ ਪੁਆਇੰਟ ਕੁਛ ਉਹ ਹੈਗਾ ਰਾਜਸਥਾਨ ਕੋਲ ਹੈ। ਕੁਛ ਪਾਣੀ ਅਸੀਂ ਰਾਜ ਉਹਨੂੰ ਹਿਮਾਚਲ ਨੂੰ ਦਿੰਦੇ ਆ ਔਨ ਹਿਊਮੈਨਿਟੇਰੀਅਨ, ਉਹਨਾਂ ਦਾ ਐਲੋਕੇਸ਼ਨ 'ਚ ਹਿੱਸਾ ਕੋਈ ਨਹੀਂ, ਅਸੀਂ ਉਹਨੂੰ ਦਿੰਨੇ ਜ਼ਰੂਰ ਆ ਆਪਦੇ ਹਿੱਸੇ 'ਚੋਂ ਸਾਰਿਆਂ 'ਚੋਂ।
ਹੂੰ ਹੂੰ। ਪਰ ਸੁਖਦੇਵ ਜੀ, ਇਹ ਜਿਹੜੀ ਮੇਨ ਤੁਸੀਂ ਕਹਿ ਸਕਦੇ ਬੈਕਬੋਨ ਹੈ ਪਾਣੀ ਦੀ ਵੱਖ-ਵੱਖ ਸੂਬਿਆਂ ਨੂੰ ਜਿਹੜਾ ਜਾ ਰਿਹਾ ਹੈ, ਇਹਦੇ 'ਚ ਵੀ ਪੰਜ ਤੋਂ ਸੱਤ ਫੁੱਟ ਦੀ ਗਿਰਾਵਟ ਹੁਣ ਆਈ ਹੋਈ ਹੈ। ਜੇ ਇਸ ਤਰ੍ਹਾਂ ਹੀ ਪਾਣੀ ਵੰਡਿਆ ਜਾਏਗਾ, ਲਗਾਤਾਰ ਦਿੱਤਾ ਜਾਵੇਗਾ, ਤਾਂ ਸੂਬੇ ਜਿਹੜਾ ਮੁੱਖ ਸੂਬਾ ਪੰਜਾਬ ਆ, ਜਿੱਥੋਂ ਪਾਣੀ ਹੋ ਕੇ ਨਿਕਲਦਾ ਪਿਆ, ਉਹਦੇ ਆਪਣੇ ਹਾਲਾਤ ਕੀ ਹੋ ਜਾਣਗੇ ਫਿਰ?
ਨਹੀਂ, ਹਾਲਾਤ ਮਾੜੇ ਹੋ ਜਾਣਗੇ। ਮੈਂ ਉਹੀ ਤਾਂ ਤੁਹਾਨੂੰ ਗੱਲ ਤੇ ਆ ਰਿਹਾ। ਅੱਜ ਹਾਲਾਤ ਕੀ ਨੇ? ਅੱਜ ਪਾਣੀ ਲਗਾਤਾਰ ਘਟ ਰਿਹਾ। ਅੱਜ ਪਿਛਲੇ ਸਾਲ ਨਾਲੋਂ ਵੀ ਸੱਤ ਮੀਟਰ ਪਾਣੀ ਸਾਡੇ ਕੋਲ ਘੱਟ ਹੈ ਪਿਛਲੇ ਸਾਲ ਦੇ ਨਾਲੋਂ।
ਹੂੰ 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 ਕੈਚਮੈਂਟ ਏਰੀਆ ਦੇ ਵਿੱਚ, ਗੋਬਿੰਦ ਸਾਗਰ ਦੇ ਵਿੱਚ।
ਕੈਚਮੈਂਟ ਨਹੀਂ, ਗੋਬਿੰਦ ਸਾਗਰ ਦੇ ਵਿੱਚ, ਗੋਬਿੰਦ ਸਾਗਰ 'ਚ ਵੀ, ਇਕੱਲੇ ਗੋਬਿੰਦ ਸਾਗਰ ਨਹੀਂ ਭਾਜੀ, ਅਸੀਂ ਇਹਨੂੰ ਤਿੰਨਾਂ ਨੂੰ ਗਿਣਦੇ ਹਾਂ, ਗੋਬਿੰਦ ਸਾਗਰ ਵੀ, ਪੌਂਗ ਵੀ ਤੇ ਇਹ ਵੀ, ਕਿਉਂਕਿ ਇਹ ਤਿੰਨ ਨਦੀਆਂ ਨੇ, ਸਤਲੁਜ, ਰਾਵੀ ਤੇ ਬਿਆਸ।
ਹੂੰ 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 ਬਿਆਸ, ਬਿਲਕੁਲ।
ਇਹ ਤਿੰਨਾਂ ਦੇ ਜਿਹੜਾ ਅਸੀਂ ਅੰਕਲਨ ਕਰਦੇ ਹਾਂ, ਤਿੰਨਾਂ ਦਾ ਹੀ ਲੈਵਲ ਜਿਹੜਾ ਹੈਗਾ ਘੱਟ ਹੈ।
ਹੂੰ ਹੂੰ ਕਾਰਨ ਕਾਰਨ ਕੀ ਲੱਗਦਾ ਪਿਆ?
ਤੇ ਕਾਰਨ ਬਰਸਾਤਾਂ ਘੱਟ ਪਈਆਂ ਹੈ, ਹੀ ਪਈਆਂ ਹੀ ਨਹੀਂ ਪਿੱਛੇ।
ਹੂੰ
ਫਿਰ ਗਲੇਸ਼ੀਅਰ ਪਿਘਲ ਗਏ, ਗਲੋਬਲ ਵਾਰਮਿੰਗ ਵੀ ਇੱਕ ਇਸ਼ੂ ਹੈ, ਕਿਉਂਕਿ ਗਲੇਸ਼ੀਅਰ ਵੱਡੇ ਪਿਘਲ ਰਹੇ ਨੇ ਜ਼ਿਆਦਾ ਮਾਤਰਾ 'ਚ, ਉਸ ਤਾਦਾਦ ਦੇ ਵਿੱਚ ਗਲੇਸ਼ੀਅਰ ਬਣ ਨਹੀਂ ਰਹੇ। ਇਸ ਕਰਕੇ ਇਹ ਪ੍ਰੋਬਲਮਾਂ ਨੇ ਸਾਡੀਆਂ, ਇਹ ਨੈਚੁਰਲ ਪ੍ਰੋਬਲਮਸ ਨੇ, ਇਹ ਸਾਰੇ ਇੰਦੂ ਬੇਸਨ ਦੀ ਪ੍ਰੋਬਲਮ ਹੈ।
ਹੂੰ ਹੂੰ
ਜਿਹੜੀਆਂ ਪੰਜ ਨਦੀਆਂ ਨੇ ਨਾ, ਜਿਹਨੂੰ ਇੰਦੂ ਬੇਸਨ ਅਸੀਂ ਕਹਿ ਦਿੰਦੇ ਹਾਂ, ਉਹ ਸਾਰੀਆਂ ਪੰਜਾਂ ਦੀ ਪ੍ਰੋਬਲਮ ਹੈ, ਇਕੱਲੇ ਤਿੰਨਾਂ ਦੀ ਇਹਨਾਂ ਦੀ ਨਹੀਂ ਹੈ।
ਬਿਲਕੁਲ। ਹੂੰ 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 ਤੇ ਹੁਣ ਇਹਦਾ ਹੱਲ ਕੀ ਹੋਏਗਾ? ਰਾਜਨੀਤਿਕ ਤੌਰ ਦੇ ਉੱਤੇ ਚਲਦੀ ਚਲਦੀ ਗੱਲ ਕਰਦੇ, ਰਾਜਨੀਤਿਕ ਤੌਰ ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼ ਨੂੰ?
ਦੇਖੋ, ਰਾਜਨੀਤਿਕ ਤੌਰ ਤੇ ਸੈਂਟਰ ਨੂੰ ਵੀ ਤੇ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਵੀ ਸਮਝਣਾ ਪਊਗਾ ਵੀ ਦੇਖੋ, ਇਹ ਰਿਪੇਰੀਅਨ ਰਿਪੇਰੀਅਨ ਲਾ ਨਹੀਂ ਹੈ, ਰਿਪੇਰੀਅਨ is a principal.
ਜੇ ਜੇਕਰ ਹੂੰ ਹਾਂ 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 ਲਾਜ਼ ਨੇ, ਹੂੰ ਪ੍ਰਿੰਸ ਹਾਂ
ਮੈਂ ਤੁਹਾਨੂੰ ਇੱਕ ਗੱਲ ਇਹ ਵੀ ਕਲੀਅਰ ਕਰਾਂ, ਸਾਡੇ ਲੋਕਾਂ 'ਚ ਇੱਕ ਬੜਾ ਭਰਮ ਹੈ ਵੀ riparian is a law. ਨਾ, it is not a law, ਇਹ ਵਰਲਡ ਲੈਵਲ ਦਾ ਇੱਕ ਪ੍ਰਿੰਸੀਪਲ ਹੈ।
ਹਾਂ ਓਕੇ ਹੂੰ
ਜਿਵੇਂ ਆਪਾਂ ਅਲਜਬਰਾ ਉਹਦੇ ਸਵਾਲ ਕੱਢਦੇ ਆ, ਉਵੇਂ ਇੱਕ ਸਵਾਲ ਕੱਢਣ ਵਾਸਤੇ ਵੀ ਪਾਣੀਆਂ ਦੀ ਵੰਡ ਕਿਵੇਂ ਕਰਨੀ, ਇੱਕ ਰਿਪੇਰੀਅਨ ਪ੍ਰਿੰਸੀਪਲ ਬਣਿਆ ਵਰਲਡ ਲੈਵਲ ਦੇ ਉੱਤੇ, ਪਰ ਇੱਕ ਫਾਰਮੂਲਾ ਹੈ।
ਹੂੰ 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 ਫਾਰਮੂਲਾ ਬਣਾ ਲਿਆ ਗਿਆ ਇੱਕ। ਹੂੰ
ਪਰ ਉਹ ਦੇਖੋ, ਇਹ ਵਰਲਡ ਲੈਵਲ ਦੇ ਉੱਤੇ ਜ਼ਰੂਰੀ ਨਹੀਂ ਹੁੰਦਾ ਵੀ ਉਹ ਰਿਪੇਰੀਅਨ, ਇਹ ਵੀ ਅਸੀਂ ਕਹਿ ਦਿੰਦੇ ਹਾਂ ਸਾਡਾ ਹੱਕ ਹੈ, ਉਹਨੂੰ ਹੱਕ ਨਹੀਂ, ਉਹਨੂੰ ਇੱਕ ਪ੍ਰਿੰਸੀਪਲ ਗਿਣਿਆ ਜਾਂਦਾ, ਉਹਦੇ ਮੁਤਾਬਕ ਵੰਡ ਹੁੰਦੀ ਹੈ ਰਿਪੇਰੀਅਨ ਦੇ ਵਿੱਚ।
ਹੂੰ ਹੂੰ ਹੂੰ
ਸਾਰੀ ਦੁਨੀਆ ਦੇ ਵਿੱਚ ਮੈਂ ਤੁਹਾਨੂੰ ਬਹੁਤ ਸਾਰੀਆਂ ਉਦਾਹਰਣਾਂ ਜਿਹਦਾ ਅੱਗੇ ਪਿੱਛੇ ਜਿਹੜੀ ਵੰਡ ਪਾਣੀਆਂ ਦੀ ਹੋਈ ਹੋਈ ਹੈ।
ਹੂੰ ਅੱਛਾ
ਇਹ ਵੀ ਇੱਕ ਸਾਡਾ ਇੱਕ ਬੜਾ ਵੱਡਾ ਭਰਮ ਫੈਲਾਇਆ ਜਾਂਦਾ ਜੀ, ਇਹ ਤਾਂ ਐਕਟ ਹੈ, ਐਕਟ ਦੀ ਵਾਇਲੇਸ਼ਨ ਹੋ ਰਹੀ ਹੈ। It is not a act, it is a principle.
ਅੱਛਾ ਜੀ। ਹੂੰ ਅੱਛਾ, ਤੁਸੀਂ ਹੁਣ ਕੀ ਦੇਖਦੇ ਆ? ਸਪੈਸ਼ਲ ਸੈਸ਼ਨ ਵੀ ਬੁਲਾ ਲਿਆ ਗਿਆ ਸੋਮਵਾਰ ਨੂੰ, ਕੀ ਮਤਾ ਕੀ ਰੱਖਿਆ ਜਾ ਸਕਦਾ? ਆਲ ਪਾਰਟੀ ਮੀਟਿੰਗ ਵੀ ਹੁਣ ਹੋ ਚੁੱਕੀ ਹੈ, ਸਾਰੇ ਕਹਿੰਦੇ ਵੀ ਪਾਣੀ ਬਚਾਉਣਾ ਚਾਹੀਦਾ, ਪਾਣੀ ਨਹੀਂ ਦੇਣਾ ਚਾਹੀਦਾ, ਹਿਊਮੈਨੀਟੇਰੀਅਨ ਗਰਾਊਂਡਸ ਦੇ ਉੱਤੇ ਵੀ ਪਾਣੀ ਦੇ ਦਿੱਤਾ ਜਾਵੇਗਾ ਤਾਂ ਕੀ ਹੋ ਜਾਏਗਾ। ਹੁਣ ਗੱਲ ਇਹ ਹੈ ਕਿ ਚਲੋ ਇਸ ਵਾਰ ਦੀ ਜੇ ਪਾਣੀ ਦੇ ਵੀ ਦਿੱਤਾ ਜਾਂਦਾ ਹੈ ਤਾਂ ਅਗਲੀ ਵਾਰ ਦੀ ਅਕਾਊਂਟੇਬਿਲਟੀ ਕੌਣ ਤੈਅ ਕਰੇਗਾ?
ਨਹੀਂ, ਦੇਖੋ, ਹਿਊਮੈਨੀਟੇਰੀਅਨ ਗਰਾਊਂਡ ਦੀ ਗੱਲ ਇਹ ਹੈ ਵੀ ਜਦੋਂ ਉੱਥੇ ਆਪਾਂ ਮਈ ਟੂ ਮਈ ਇਹ ਪਾਣੀ ਜਿਹੜਾ ਹੈਗਾ ਅਸੀਂ ਡਿਸਟ੍ਰੀਬਿਊਟ ਕਰਦੇ ਹਾਂ, ਇਹ ਤਾਂ ਇਹਨੂੰ ਉਹ ਸਾਲ ਮੰਨਦੇ ਹਾਂ ਅਸੀਂ ਮਈ, ਜਿਵੇਂ ਆਪਾਂ ਫਾਈਨੈਂਸ਼ੀਅਲ ਈਅਰ ਅਪ੍ਰੈਲ ਲੈਂਦੇ ਹਾਂ, ਇਹਨੂੰ ਮਈ ਟੂ ਮਈ ਗਿਣਦੇ ਹਾਂ।
ਹੂੰ ਬਿਲਕੁਲ ਬਿਲਕੁਲ। ਹੂੰ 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 ਹੂੰ
ਉਹਦੇ ਵਿੱਚ ਜਿਹੜਾ ਪਾਣੀ ਹੈ ਉਹ ਹਰਿਆਣਾ ਆਪਣਾ ਵੱਧ ਯੂਟਿਲਾਈਜ਼ ਕਰ ਚੁੱਕਿਆ।
ਹੂੰ
ਦੇਖੋ, ਹਰਿਆਣੇ ਨੂੰ ਸੰਜਮਤਾ ਦੇਖੋ, ਅਸੀਂ ਇਹ ਕਹੀਏ ਨਾ ਅਸੀਂ ਕਣਕ ਦੇ ਛੇ ਛੇ ਕੁਇੰਟਲ ਦਾਣੇ ਲੈ ਲਏ ਕਣਕ ਦੇ, ਲੈ ਕੇ ਰੱਖ ਲਏ, ਅਸੀਂ ਜੇ ਛੇ ਮਹੀਨਿਆਂ 'ਚ ਖਾ ਲਏ, ਮੁੜ ਕੇ ਫਿਰ ਦਾਣੇ ਮੰਗਦੇ ਫਿਰੀਏ?
ਹੂੰ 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 ਹੂੰ
ਇਹ ਤਾਂ ਫਿਰ ਅਸੀਂ ਦੇਖਣਾ ਨਾ ਵੀ ਜੇ ਅਸੀਂ ਛੇ ਕੁਇੰਟਲ ਲਏ ਆ ਤਾਂ ਛੇ ਕੁਇੰਟਲ ਦੀ ਸਾਲ ਚਲਾਉਣੇ ਆ, ਠੀਕ ਹੈ, ਉਹਦੇ ਮੁਤਾਬਕ ਦਾਣੇ ਅਸੀਂ ਵਰਤਣੇ ਆ।
ਹੂੰ ਹੂੰ ਹੂੰ
ਅਸੀਂ ਫਿਰ ਪਹਿਲਾਂ ਤਾਂ ਫਟਾਫਟ ਹਰੇਕ ਜਿਹੜਾ ਆਉਂਦਾ ਉਹਨੂੰ ਆਟਾ ਵੀ ਪਾਈ ਜਾਈਏ ਤੇ ਬਾਕੀ ਵੰਡੀ ਵੀ ਜਾਈਏ, ਮੁੜ ਕੇ ਕਹਦੀਏ ਸਾਡੇ ਤਾਂ ਸਾਡਾ ਤਾਂ ਸਾਡਾ ਤਾਂ ਪੀਪਾ ਖਾਲੀ ਹੈ।
ਮਤਲਬ ਇਹ ਹਰਿਆਣਾ ਵਾਟਰ ਮੈਨੇਜਮੈਂਟ ਦਾ ਫੇਲੀਅਰ ਆ ਪਾਣੀ ਨੂੰ ਲੈ ਕੇ, ਕਿ ਉਹਨਾਂ ਨੇ ਸਮਝਿਆ ਨਹੀਂ ਕਿ ਪਾਣੀ ਦੀ ਕਿੰਨੀ ਉਹਨਾਂ ਨੂੰ ਕੰਜ਼ੰਪਸ਼ਨ ਹੈਗੀ ਆ ਤੇ ਕਿੱਦਾਂ ਉਹਨਾਂ ਨੇ ਵਾਧੂ ਵੇਸਟ ਕਰ ਦਿੱਤਾ ਪਾਣੀ।
ਫੇਲੀਅਰ, ਬਿਲਕੁਲ। ਦੇਖੋ, ਇਹ ਬਿਲਕੁਲ ਹਰਿਆਣੇ ਦੀ ਆਪਣੀ ਨਲਾਇਕੀ ਹੈ।
ਹੂੰ
ਹਰਿਆਣੇ ਨੂੰ ਪ੍ਰੋਪਰ ਤਰੀਕੇ ਨਾਲ ਯੂਟਿਲਾਈਜ਼ ਕਰਨਾ ਚਾਹੀਦਾ ਸੀ ਪਾਣੀ, ਔਰ ਜਿਹੜਾ ਉਹ ਪਾਣੀ ਹਰਿਆਣਾ ਯੂਟਿਲਾਈਜ਼ ਕਰ ਕਰਦਾ ਸੀ, ਕਰਨਾ ਸੀ ਉਹਨੇ ਉਹਨੇ ਆਪਣਾ ਪਾਣੀ ਯੂਟਿਲਾਈਜ਼ ਕਰ ਲਿਆ।
ਹੂੰ ਹੂੰ ਹੂੰ
ਹੁਣ ਫੇਰ ਉਹ ਦੂਜੇ ਤੇ ਝਾਕ ਰੱਖਣੀ, ਕਿਉਂਕਿ ਅਸੀਂ ਹਜੇ ਆਪਣਾ ਜਿਹੜਾ ਹੈਗਾ ਅੱਸੀ ਬਿਆਸੀ ਪਰਸੈਂਟ ਹੀ ਪਾਣੀ ਯੂਟਿਲਾਈਜ਼ ਕੀਤਾ, ਉਹ ਇੱਕ ਸੌ ਤਿੰਨ ਪਰਸੈਂਟ ਕਰੀ ਬੈਠੇ।
ਹੂੰ ਅੱਛਾ, ਕਈਆਂ ਨੇ ਇੱਕ ਸੌ ਦਸ ਵੀ ਕਰ ਲਏ, ਬਾਕੀ ਸੂਬੇ ਕਈ ਹੈਗੇ ਆ।
ਚਲੋ, ਉਹ ਪਤਾ ਕੀ ਹੁੰਦਾ ਕਿ ਦੇਖੋ, ਇਹ ਇਹ ਜਿਹੜਾ ਪਾਣੀ ਹੈ ਨਾ, ਇਹਦੇ ਵਿੱਚ ਇਹ ਵੀ ਇੱਕ ਬੜੀ ਵੱਡਾ ਇੱਕ ਇਸ਼ੂ ਹੈ।
ਹੂੰ ਹੂੰ
ਇਹ ਵੀ ਇੱਕ ਨੈਰੇਟਿਵ ਬਣਾਇਆ ਜਾਂਦਾ ਜੀ ਉਹ ਪਾਕਿਸਤਾਨ ਨੂੰ ਚਲਾ ਗਿਆ।
ਹੂੰ
ਜਦੋਂ ਬਰਸਾਤਾਂ ਆਉਂਦੀਆਂ ਨੇ,
ਹੂੰ ਪਾਣੀ ਸਟੋਰ ਕਿੱਥੇ ਕਰਾਂਗੇ ਆਪਾਂ?
ਸਾਡੇ ਕੋਲ ਦੇਖੋ ਉਹੀ ਗੱਲ ਹੈ ਨਾ, ਤੁਸੀਂ ਚਾਹਲ ਸਾਹਿਬ ਆ ਮੇਰੇ ਸਵਾਲ ਜਵਾਬ ਦਾ ਤੁਸੀਂ ਆਪ ਹੀ ਸਵਾਲ ਜਵਾਬ ਦੇਤਾ।
ਹੂੰ ਹੂੰ
ਸਾਡੇ ਕੋਲੇ ਉਦੋਂ ਨਹੀਂ ਹੁੰਦਾ, ਉਦੋਂ ਪਾਣੀ ਸਾਨੂੰ ਦੇਣਾ ਹੀ ਪੈਂਦਾ, ਸਾਨੂੰ ਛੱਡਣਾ ਹੀ ਪੈਂਦਾ, ਸਾਡੀ ਮਜਬੂਰੀ ਹੈ। ਨਹੀਂ ਅਸੀਂ ਹੜ੍ਹ ਤਾਂ ਇੱਥੇ ਲਿਆਉਣੇ ਨਹੀਂ, ਅਸੀਂ ਆਪਦੇ ਡੈਮ ਤਾਂ ਡੈਮੇਜ ਕਰਨੇ ਨਹੀਂ।
ਹੂੰ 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 ਹੂੰ
ਇਸ ਕਰਕੇ ਇਹ ਜਿਹੜਾ ਇਸ਼ੂ ਹੈ, ਇਹਨੂੰ ਦੇਖੋ, ਜਿਹੜਾ ਤੁਸੀਂ ਕਹਿੰਦੇ ਇਸ਼ੂ, ਦੇਖੋ ਉਹਦਾ ਦਬਾਅ ਬਣਦਾ।
ਹੂੰ
ਪਰ ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਕਹੀ ਸੀ, ਮੈਂ ਤੁਹਾਨੂੰ ਉਹਦੀ ਇੱਕ ਉਦਾਹਰਨ ਦੇਵਾਂਗਾ।
ਹੂੰ
ਅੱਜ ਇਹ ਪਿਛਲੀਆਂ ਸਰਕਾਰਾਂ 'ਚ ਤਾਂ ਕਸੂਰ ਕੱਢਦੇ ਆ, ਪਿਛਲੀਆਂ ਸਰਕਾਰਾਂ ਨੇ ਜੁਰਤਾਂ ਵੀ ਜੁਰਤ ਵੀ ਦਿਖਾਉਂਦੀਆਂ ਰਹੀਆਂ ਨੇ।
ਹੂੰ ਹੂੰ ਹੂੰ
ਜੇ ਵਾਟਰ ਟਰਮੀਨੇਸ਼ਨ ਐਕਟ ਦੋ ਹਜ਼ਾਰ ਚਾਰ ਚ ਲੈ ਕੇ ਆਏ ਸੀ, ਅਮਰਿੰਦਰ ਸਿੰਘ ਜੁਰਤ ਨਾਲ ਲੈ ਕੇ ਆਇਆ ਸੀ, ਠੀਕ ਹੈ, ਕਾਂਗਰਸ ਦੀ ਸਰਕਾਰ ਸੀ, ਜਿੱਥੇ ਮਰਜ਼ੀ ਚਲੇ ਗਏ, ਸਰਕਾਰ ਤਾਂ ਕਾਂਗਰਸ ਦੀ ਸੀ ਨਾ, ਐਕਟ ਤਾਂ ਕਾਂਗਰਸ ਨੇ ਕੀਤਾ ਨਾ।
ਹੂੰ ਹੂੰ ਪਰ ਅਮਰਿੰਦਰ ਸਿੰਘ ਜੀ ਹੁਣ ਹੁਣ ਵੀ ਤਾਂ ਚਲੋ। ਹੂੰ ਹੂੰ ਹੂੰ
ਅਮਰਿੰਦਰ ਤਾਂ ਇੱਕ ਇੱਕ ਮੁੱਖ ਮੰਤਰੀ ਸੀ, ਪਾਰਟੀ ਤਾਂ ਸਾਰੀ ਮਗਰ ਉਹਦੇ ਪਾਰਟੀ ਤਾਂ ਖੜੀ ਉਹਦੇ ਕਾਂਗਰਸ ਸੀ ਨਾ, ਕਾਂਗਰਸ ਦੀ ਸੋਚ ਸੀ।
ਹੂੰ ਹੂੰ ਹੂੰ
ਔਰ ਕਾਂਗਰਸ ਦੀ ਸੋਚ ਅੱਜ ਤੁਸੀਂ ਜਿਹੜੀ ਅਨੰਦਪੁਰ ਹਾਈਡਲ ਪ੍ਰੋਜੈਕਟ ਚੱਲ ਰਿਹਾ ਉਹ ਕਿਹਦੇ ਤੇ ਚੱਲ ਰਿਹਾ ਪਤਾ?
ਹੂੰ ਹੂੰ
ਕਿਸੇ ਪੋਲੀਟੀਸ਼ੀਅਨ ਨੂੰ ਪੁੱਛ ਲਓ, ਕੋਈ ਨਹੀਂ ਦੱਸੂਗਾ ਤੁਹਾਨੂੰ। ਉਹ ਚੱਲ ਰਿਹਾ ਐਸ ਵਾਈ ਐਲ ਤੇ, ਜਿਹਨੂੰ ਕਿ ਐ ਕਾਗਜ਼ ਲਹਿਰਾਉਂਦੇ ਆ ਸਾਡੇ ਮੁੱਖ ਮੰਤਰੀ ਸਾਹਿਬ, ਉਹਦਾ ਵਾਈਟ ਪੇਪਰ ਜਾਰੀ ਕਰਤਾ, ਫਾਇਦਾ ਕੋਈ ਨਹੀਂ।
ਹੂੰ
ਅਸੀਂ ਉਸ ਦੇ ਉੱਤੋਂ ਇੱਕ ਸੌ ਸਤਾਹਠ ਤੇ ਸਤਾਹਠ ਇੱਕ ਸੌ ਚੌਂਤੀ ਮੈਗਾਵਾਟ ਬਿਜਲੀ ਬਣਾਉਣੇ ਆ।
ਹੂੰ ਆ ਬਿਲਕੁਲ ਨਾਲ ਹੀ ਯਾਰ, ਬਿਲਕੁਲ ਨਾਲ ਐਸ ਵਾਈ ਸੁੱਕੀ ਪਈ ਹੈ ਇੱਥੇ, ਉੱਥੋਂ ਡਿਵਰਟ ਕਰ ਦਿੱਤੀ ਗਈ ਹੈ।
ਨਹੀਂ, ਉੱਥੋਂ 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 ਤੱਕ ਬਣੀ ਵੀ ਆ ਉਹ।
ਹਾਂ ਬਿਲਕੁਲ ਬਿਲਕੁਲ।
ਲੋਹਨ ਖੱਡ 'ਚ ਅਸੀਂ ਪਾਣੀ ਛੱਡਦੇ ਆ।
ਹਾਂ ਬਿਲਕੁਲ ਛੱਡਦੇ ਹਾਂ।
ਇੱਕ ਪਾਵਰ ਹਾਊਸ ਅਸੀਂ ਗੰਗੂ ਵਾਲੇ ਬਣਾਏ ਦੋ ਯੂਨਿਟ, ਦੋ ਯੂਨਿਟ ਬਣਾਏ ਨੱਕੀਆਂ, ਨੱਕੀਆਂ ਆ ਕੇ ਅਸੀਂ ਪਾਣੀ ਛੱਡਦੇ ਆ ਦਰਿਆ ਦੇ ਵਿੱਚ, ਠੀਕ ਹੈ।
ਹਾਂ ਹਾਂ ਜੀ ਬਿਲਕੁਲ। ਹਾਂ ਹਾਂ
ਨੌ ਸੌ ਮਿਲੀਅਨ ਯੂਨਿਟ ਕਿੰਨੇ ਹੁੰਦੇ ਜੀ ਸਾਲ ਦੇ ਬਣਦੇ ਆ?
ਹੂੰ
ਮੈਂ ਐਵਰੇਜ ਲਾਉਣਾ, ਉੱਥੇ ਗਿਆਰਾਂ ਸੌ ਵੀ ਬਣਿਆ।
ਹੂੰ
ਮੈਂ ਲਾ ਲਿਆ ਕਿਤੇ ਬੰਦੀ ਆ ਗਈ, ਕਦੇ ਪਾਣੀ ਘਟ ਗਿਆ, ਕਦੇ ਮਸ਼ੀਨ ਵੀ ਖਰਾਬ ਹੋ ਗਈ, ਕਿਤੇ ਮਸ਼ੀਨ ਦੀ ਅਸੀਂ ਸਾਲ ਬਾਅਦ ਸ਼ਟ ਡਾਊਨ ਵੀ ਲੈਣੀ ਹੁੰਦੀ ਹੈ। ਨੌ ਸੌ ਨੌ ਹਾਂ ਨੌ ਸੌ ਮਿਲੀਅਨ ਯੂਨਿਟ, ਇੱਕ ਯੂਨਿਟ ਕਿੰਨੇ ਦਾ ਪਤਾ ਜੀ?
ਵੇਅਰ ਐਂਡ ਟੇਅਰਸ ਹੋ ਗਿਆ। ਹੂੰ
ਘੱਟੋ ਘੱਟ ਚਾਰ ਪੰਜ ਰੁਪਏ ਦਾ ਪੈਂਦਾ।
ਹੂੰ
ਕਿੰਨੇ ਕਿੰਨੇ ਕਰੋੜਾਂ ਦਾ ਪਚਾਸੀ ਤੋਂ ਚੱਲ ਰਿਹਾ।
ਹੂੰ
ਇਹ ਪਿਛਲੀਆਂ ਸਰਕਾਰਾਂ ਦੀ ਜ਼ਰੂਰਤ ਸੀ।
ਹੂੰ
ਜਦੋਂ ਰੋਪੜ ਹਾਈਡਲ ਬਣਿਆ, ਚਾਰ ਯੂਨਿਟਾਂ ਦੀ ਪ੍ਰਪੋਜ਼ਲ ਮਿਲੀ, ਚਾਰ ਯੂਨਿਟਾਂ ਦਾ ਪਾਣੀ ਦੇਣਾ।
ਹੂੰ
ਉਸ ਟਾਈਮ ਦੀ ਸਰਕਾਰ ਨੇ ਤੇ ਅਫਸਰਾਂ ਨੇ ਬੈੱਡ ਲੈਵਲ ਤੋੜ ਲਿਆ, ਬੈੱਡ ਲੈਵਲ ਤੋਂ ਪਾਣੀ ਲਿਆ, ਛੇ ਯੂਨਿਟ ਬਣਾ ਲਏ, ਮੁੜ ਕੇ ਫੈਸਲੇ ਹੁੰਦੇ ਰਹੇ।
ਹੂੰ ਹੂੰ ਹੂੰ।
ਇਹ ਪਰ ਫੈਸਲੇ ਵਾਸਤੇ ਜ਼ਰੂਰਤ ਚਾਹੀਦੀ ਹੈ, ਹੱਡੀ ਚਾਹੀਦੀ ਹੈ।
ਤੁਸੀਂ ਸਰਕਾਰਾਂ ਦੀ ਗੱਲ ਕੀਤੀ ਆ, ਉੱਥੇ ਕਹਿੰਦੇ ਕਿ ਵੱਖੋ ਵੱਖ ਜਿਹੜੀਆਂ ਬੀਜੇਪੀ ਰੂਲ ਸਟੇਟਸ ਹੈਗੀਆਂ ਨੇ, ਉਹ ਇੱਕ ਪਾਸੇ ਹੋ ਗਈਆਂ। ਹਿਮਾਚਲ ਨੇ ਚਲੋ ਕੋਈ ਵੋਟ ਨਹੀਂ ਕੀਤਾ ਹੈਗਾ, ਉਹਨੇ ਨਾ ਹਾਂ ਭਰੀ ਨਾ ਨਾ ਉਹਨਾਂ ਨੇ ਨਾ ਕੀਤੀ ਉਸ ਚੀਜ਼ ਨੂੰ।
ਉਹ ਤਾਂ ਸਪੋਰਟ ਕਰ ਗਏ ਨਾ ਕਾਂਗਰਸ, ਤੁਹਾਡੀ ਸਪੀਡ ਦੀ ਸਪੋਰਟ ਹੀ ਕਰ ਗਏ, ਉਹਨਾਂ ਨੇ ਹੱਕ ਖਿਲਾਫ ਤਾਂ ਵੋਟ ਨਹੀਂ ਪਾਈ ਤੁਹਾਡੇ।
ਹਾਂ ਮਤਲਬ ਹਾਂ ਹਾਂ ਲੇਕਿਨ ਉੱਥੇ ਤਾਂ ਕੱਲਾ ਉੱਥੇ ਕੱਲਾ ਪੰਜਾਬ ਰਹਿ ਗਿਆ। ਬਤੌਰ ਪੰਜਾਬੀ ਤੁਸੀਂ ਵੀ ਇਸ ਚੀਜ਼ ਨੂੰ ਕਿੱਦਾਂ ਦੇਖਦੇ? ਇਹ ਤਾਂ ਮੋਰਚਾਬੰਦੀ ਕੀਤੀ ਜਾ ਰਹੀ ਹੈ, ਆਲੇ ਦੁਆਲੇ ਘੇਰਿਆ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪ੍ਰੈਸ਼ਰ ਪਾਇਆ ਜਾ ਰਿਹਾ ਉਸ ਚੀਜ਼ ਦਾ।
ਤੁਸੀਂ ਤੁਸੀਂ ਸ਼ਾਇਦ ਤੁਸੀਂ ਤੁਸੀਂ ਸ਼ਾਇਦ ਮੇਰੀ ਪਹਿਲੀ ਗੱਲ ਨੂੰ ਸਮਝ ਪਏ, ਮੋਰਚਾਬੰਦੀ ਕਿਉਂ ਹੋਈ?
ਹੂੰ
ਜਦੋਂ ਜਿਹੜਾ ਫੁੱਲ ਫਲੈਜਡ ਬੋਰਡ ਹੈ ਉਹ ਤੁਹਾਡੇ ਵਿੱਚ ਤੁਹਾਡੀ ਉਹਦੀ ਨੁਮਾਇੰਦਗੀ ਨਹੀਂ ਰਹੀ।
ਹੂੰ ਹੂੰ
ਹੁਣ ਕੀ ਹੈਗਾ, ਉਹ ਬੋਰਡ ਸਾਦਾ ਬੋਰਡ, ਫਿਰ ਉਹ ਪ੍ਰਿੰਸੀਪਲ ਸੈਕਟਰੀ ਇਰੀਗੇਸ਼ਨ ਉਹ ਸੂਬਿਆਂ ਦੇ ਨੂੰ ਸਾਦਾ।
ਹੂੰ
ਪੂਰੀ ਤਾਕਤ, ਪੂਰੀ ਪਾਵਰ ਤਾਂ ਉਹ ਬੋਰਡ ਦੀ ਸੀ ਨਾ, ਬੋਰਡ 'ਚ ਤੁਸੀਂ ਨੁਮਾਇੰਦਗੀ ਗਵਾ ਲਈ।
ਹੂੰ ਹੂੰ।
ਹੁਣ ਤੁਸੀਂ ਉਹ ਉਹਨਾਂ ਦਾ ਵੀ ਅਫਸਰ ਆ ਗਿਆ।
ਨਹੀਂ, ਕਾਰਨ ਕੀ ਫਿਰ, ਕਾਰਨ ਕੀ ਰਹੇ ਉਸ ਚੀਜ਼ ਦੇ?
ਕਾਰਨ ਸਾਡੀ ਨਲਾਇਕੀ ਹੈ, ਸੂਬੇ ਸਰਕਾਰ ਦੀ ਨਲਾਇਕੀ ਹੈ।
ਹੂੰ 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 ਹੂੰ
ਮੈਂ ਤਾਂ ਸਪਸ਼ਟ ਕਹੂੰਗਾ, ਹਜੇ ਵੀ ਉੱਠਣ, ਸੈਂਟਰ ਤੇ ਦਬਾਅ ਬਣਾਉਣ। ਸਾਡਾ ਦੇਖੋ ਦੋ ਹਜ਼ਾਰ ਦੋ ਚ ਜਦੋਂ ਕਾਂਗਰਸ ਦੀ ਸਰਕਾਰ ਆਈ ਸੀ, ਉਸ ਤੋਂ ਪਹਿਲਾਂ ਪਿਛਲੀ ਸਰਕਾਰ ਦੇ ਵਿੱਚ ਉਹ ਸਰਕਾਰ ਗਈ ਕਿਉਂ ਸੀ ਬਾਦਲ ਸਾਹਿਬ ਦੀ, ਵੀ ਝੋਨਾ ਨਹੀਂ ਸੀ ਚੱਕਿਆ ਗਿਆ।
ਹੂੰ ਹੂੰ ਲਿਫਟਿੰਗ ਦੀ ਬਹੁਤ ਤਕੜੀ ਦਿੱਕਤ ਸੀ ਉਦੋਂ।
ਅਸੀਂ ਮੈਂ ਕਹਿੰਦਾ ਝੋਨਾ ਨਹੀਂ ਸੀ ਚੱਕਿਆ ਗਿਆ, ਬੜੀ ਵੱਡੀ ਉਹਦੇ ਵਿੱਚ ਹੇਰਾਫੇਰੀ ਸੀ। ਲੋਕਾਂ ਨੇ ਸੱਠ ਸੱਠ ਆੜਤਾਂ ਬਣਾ ਲਈਆਂ ਸੀ, ਬਾਹਰੋਂ ਲਿਆ ਕੇ ਸੂਬੇ ਚੋਂ ਇੱਥੇ ਵਿਕ ਰਿਹਾ ਸੀ, ਇੱਥੋਂ ਵਾਲਿਆਂ ਦਾ ਵਿਕ ਨਹੀਂ ਸੀ ਰਿਹਾ।
ਹੂੰ ਹੂੰ
ਉਸ ਟਾਈਮ ਦੇ ਉੱਤੇ ਜਦੋਂ ਵਾਜਪਾਈ ਸਾਹਿਬ ਦੀ ਸਰਕਾਰ ਸੀ, ਉਹਨਾਂ ਨੇ ਚੱਕਿਆ ਨਹੀਂ ਸੀ ਨਾ ਝੋਨਾ, ਤਾਂ ਜਾ ਕੇ ਸਾਡੀ ਸਰਕਾਰ ਉਹਦੇ ਬਾਹਰ ਚ ਬਹਿ ਗਈ ਸੀ ਸਾਰੀ, ਧਰਨਾ ਦਿੱਤਾ ਸੀ, ਉਹਦੇ ਵਾਸਤੇ ਧਰਨਾ ਦੇਣਾ ਪਊ।
ਹੂੰ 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 ਮਤਲਬ ਤੁਸੀਂ ਕਹਿ
ਇੱਥੇ ਮਸਲੇ, ਇਹ ਮਸਲੇ ਸੁਪਰੀਮ ਕੋਰਟ ਲੈ ਕੇ ਜਾਂਦੇ ਆ।
ਹਾਂ
ਦੇਖੋ ਸੁਪਰੀਮ ਕੋਰਟਾਂ ਨੇ, ਮੈਂ ਕਹਿੰਦਾ ਕੋਰਟਾਂ ਸਭ ਤੋਂ ਵੱਡੀਆਂ ਨੇ, ਪਰ ਇਹ ਜਿਹੜੇ ਫੈਸਲੇ ਤੁਹਾਡੇ ਸਰਕਾਰੀ ਐਡਮਿਨਿਸਟ੍ਰੇਟਿਵ ਫੈਸਲੇ ਆ ਨਾ, ਇਹ ਸੁਪਰੀਮ ਕੋਰਟ ਨੇ ਨਹੀਂ ਦੇਖਣੇ।
ਹਾਂ ਹੂੰ ਹੂੰ
ਉਹਦੇ ਕੋਲ ਤਾਂ ਉਨਾ ਹੀ ਟਾਈਮ ਹੈ। ਉਹਨੇ ਹੁਣ ਤੱਕ ਤੁਸੀਂ ਤੁਹਾਡਾ ਆਰਡੀਐਫ ਦਾ ਫੈਸਲਾ ਕੀਤਾ, ਤੁਸੀਂ ਦਿੱਤਾ ਹੁੰਦਾ ਧਰਨਾ ਮੋਦੀ ਦੇ ਬਾਹਰ ਚ, ਉਹ ਵੀ ਕੀਤਾ ਹੁੰਦਾ ਪਿੱਟ ਸਿਆਪਾ, ਤੁਹਾਨੂੰ ਕਿਵੇਂ ਨਾ ਦਿੰਦਾ ਉਹ ਆਰਡੀਐਫ?
ਮਤਲਬ ਹਾਂ ਵੀ ਮਤਲਬ ਤੁਸੀਂ ਇਹ ਕਹਿ ਰਹੇ ਆ ਵੀ ਹੁਣ ਸਾਰੇ ਜਾਣੇ ਇਕੱਠੇ ਹੋ ਕੇ ਦਿੱਲੀ ਧਰਨਾ ਲਾ ਦਿਓ ਸਰਕਾਰ ਦੇ ਅੱਗੇ।
ਬਿਲਕੁਲ ਲਾਉਣਾ ਚਾਹੀਦਾ। ਜਿਹਦੇ ਦੇਖੋ ਮੈਂ ਕਹਿੰਦਾ ਬਿਲਕੁਲ ਪਹੁੰਚਾਂਗੇ, ਲਾੜਾ ਤਾਂ ਤੁਰੇ, ਉਹ ਬਰਾਤੀ ਤਾਂ ਤੁਰਨਗੇ ਭਰਾਵਾ, ਜਿਹੜਾ ਨਹੀਂ ਤੁਰੂਗਾ ਉਹਨੂੰ ਉਹਨੂੰ ਆਪਾਂ ਆਈਸੋਲੇਟ ਕਰ ਦਾਂਗੇ।
ਨਹੀਂ, ਕਾਂਗਰਸ ਪਾਰਟੀ ਵੀ ਪਹੁੰਚੇਗੀ ਉੱਥੇ, ਆਲ ਪਾਰਟੀ ਹੋਣਗੇ। ਹੂੰ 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 ਹੂੰ
ਲਾੜਾ ਤਾਂ ਤੁਰੇ, ਲਾੜਾ ਕੌਣ ਹੈ? ਮੁੱਖ ਮੰਤਰੀ। ਤੁਰੇ ਤਾਂ ਸਹੀ, ਸਿੱਧਾ ਤਾਂ ਹੋਵੇ ਉਧਰ ਨੂੰ, ਲੜਾਈ ਤਾਂ ਲੜੇ ਭਰਾ।
ਹੂੰ
ਮਤਾ ਵੀ ਪਾ ਦਾਂਗੇ, ਉਹਦਾ ਪ੍ਰੈਸ਼ਰ ਵੀ ਬਣੂਗਾ। ਇਹ ਨਹੀਂ ਗੱਲ ਵੀ ਵਿਧਾਨ ਸਭਾ ਦੇ ਮਤੇ ਦਾ ਪ੍ਰੈਸ਼ਰ ਨਹੀਂ ਬਣੂਗਾ, ਪ੍ਰੈਸ਼ਰ ਵੀ ਬਣੂਗਾ, ਮਤਾ ਵੀ ਪਾਵਾਂਗੇ, ਪਰ ਉਹਦੇ ਵਿੱਚ ਵੀ ਨਾਲ ਆ ਆਲ ਪਾਰਟੀ ਮੀਟਿੰਗ 'ਚ ਅਸੀਂ ਨਾਲ ਆ, ਅਸੀਂ ਕਰ ਜੋ ਕਰਨਾ, ਜਿੰਦਾ ਲਾ ਕੇ ਚਾਬੀ ਰੱਖ ਤਾਂ ਵੀ ਨਾਲ ਖੜਾਂਗੇ, ਰੱਖ ਤਾਂ ਸੀ, ਜੁਰਤ ਤਾਂ ਰੱਖ ਵੀ ਜੇਬ 'ਚ ਰੱਖ।
ਹੂੰ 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 ਜੰਦਾ ਤਾਂ ਲਾ ਦਿੱਤਾ ਗਿਆ ਉੱਥੇ। ਅੱਛਾ, ਜੰਦਾ ਲਾਣ ਦੇ ਹਾਂ ਜੰਦਾ ਲਾਣ ਜੰਦਾ ਲਾਣਾ, ਹਾਂ ਮੇਰਾ ਇਹੀ ਮੇਰਾ ਇਹੀ ਸਵਾਲ ਸੀ ਕਿ ਜੰਦਾ ਲਾਣ ਦੇ ਨਾਲ ਜਿਹੜਾ ਆਊਟਲੈਟ ਹੈਗਾ ਪਾਣੀ ਦਾ, ਉਹਦਾ ਕੋਈ ਫਰਕ ਪਿਆ ਜਾਂ ਨਹੀਂ ਪਿਆ ਹੈਗਾ?
ਪਾਣੀ ਤਾਂ ਫਿਰ ਵੀ ਜਾ ਰਿਹਾ, ਪਾਣੀ ਤਾਂ ਫਿਰ ਵੀ ਜਾ ਰਿਹਾ। ਜਿੰਦੇ ਦਾ ਕੀ ਪਰਪਸ ਹੈ ਚਹਿਲ ਸਾਹਿਬ? ਇਹ ਇੱਕ ਨੈਰੇਟਿਵ। ਭਾਜੀ ਤੁਸੀਂ ਜੇ ਇੱਕ ਮਿੰਟ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਟੈਕਨੀਕਲ ਗੱਲ ਹੈ।
ਮਤਲਬ ਕਹਿਣ ਤੋਂ ਭਾਵ
ਉੱਪਰ ਡੈਮ ਹੈ, ਉਹ ਪਾਣੀ ਪੂਰਾ ਛੱਡ ਦੇਣ, ਕਿੱਥੇ ਜਾਣਾ ਸੀ, ਕਿੱਥੇ ਜਾਣਾ ਸੀ ਜਿੰਦਾ ਲਾ ਕੇ?
ਹਾਂ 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 ਹਾਂ
ਤੁਹਾਡੇ ਕੋਲ ਭਾਖੜੇ ਦੀ ਤਾਂ ਨਹੀਂ ਚਾਬੀ, ਤੁਸੀਂ ਨੰਗਲ ਹਾਈਡਲ ਦੀ ਲਿਆਂਦੀ, ਕੱਲ ਨੂੰ ਫਿਰ ਤੁਸੀਂ ਰੋਪੜ ਹਾਈਡਲ ਦੀ ਵੀ ਤੁਹਾਡੇ ਕੋਲ ਚਾਬੀ ਹੈ, ਮੰਨ ਲਾਂਗੇ।
ਨੰਗਲ ਹਾਈਡਲ ਦੇ ਬਿਲਕੁਲ। ਚਲੋ ਉਹ ਤਾਂ ਪੰਜਾਬ ਸਟੇਟ ਦੇ ਕੋਲ ਹੀ ਹੈ ਸਾਰੇ ਕੋਲ। ਹਾਂ, ਸੂਬਾ ਸਰਕਾਰ, ਚਲੋ ਹਾਂ ਏਰੀਆ ਚ ਆ ਗਈ।
ਹਾਂ ਨਹੀਂ ਨਹੀਂ ਪੰਜਾਬ ਸਟੇਟ ਨਹੀਂ ਹੈ, ਬੀਬੀਐਮਬੀ ਕੋਲੇ, ਚਲੋ ਤੁਹਾਡੇ ਏਰੀਏ 'ਚ ਹੈ, ਤੁਸੀਂ ਲਾਤਾ, ਤੁਸੀਂ ਭਾਖੜੇ ਲਾ ਲਓ, ਉੱਥੇ ਵੀ ਤਾਂ ਲਾਓ ਨਾ ਫਿਰ।
ਹਾਂ ਹੂੰ ਹੂੰ
ਹੁਣ ਤਾਂ ਸਰਕਾਰ ਉੱਥੋਂ ਦੀ ਪੁਲਿਸ ਨਾਲ ਝਗੜਾ ਜ਼ਰੂਰਤ ਰੱਖੀਏ ਫਿਰ ਆਪਾਂ।
ਹੂੰ ਹੂੰ ਮਤਲਬ ਤੁਸੀਂ
ਦੇਖੋ ਅਸੀਂ ਇੱਥੇ ਨਹਿਰ, ਉਹ ਦੇਖੋ ਗੱਲ ਪਤਾ ਕੀ ਹੈਗਾ, ਉਹ ਜੇ ਪਾਣੀ ਭਾਖੜੇ ਤੋਂ ਪੂਰਾ ਛੱਡ ਦੇਣ,
ਹਾਂ ਹੂੰ ਹੂੰ ਅੱਛਾ, ਲੱਗਦਾ ਵੀ ਇਹ ਚੀਜ਼ ਹੋ ਸਕਦੀ ਹੈ?
ਮੈਂ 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 ਕਿਹਾ ਹੋਣੀ ਨਹੀਂ ਚਾਹੀਦੀ।
ਹਾਈਪੋਥੈਟੀਕਲ ਕੁਐਸਚਨ ਆ ਵੀ ਹੋ। ਹਾਂ
ਇਹ ਦੇਖੋ ਅਲਟੀਮੇਟਲੀ ਇਹ ਉਸ ਲੈਵਲ ਤੇ ਗੱਲ ਜਾਵੇ ਹੀ ਕਿਉਂ?
ਹਾਂ
ਪਹਿਲਾਂ ਤੁਸੀਂ ਇਹ ਸੋਚਿਆ ਹੋ ਕਿਉਂ ਸਕਦੀ ਹੈ, ਸੋਚਦੇ ਸੀ ਇਹ ਜਾਵੇ ਹੀ ਕਿਉਂ?
ਹਾਂ ਨਹੀਂ, ਹਾਲਾਤ ਤਾਂ ਇਹ ਵੀ ਨਹੀਂ ਕਿਸੇ ਨੇ ਸੋਚਿਆ ਸੀਗਾ ਵੀ ਆਹ ਨਹਿਰ ਦੇ ਵਿੱਚੋਂ ਜਿਹੜੀ ਮੇਨ ਤੁਸੀਂ ਬੈਕਬੋਨ ਕਹਿੰਦੇ, ਇਹਦੇ ਚੋਂ ਵੀ ਸੱਤ ਫੁੱਟ ਅੱਠ ਫੁੱਟ ਪਾਣੀ ਇਸ ਟਾਈਮ ਡਾਊਨ ਚੱਲਦਾ ਪਿਆ, ਜਿਹੜੀ ਪੂਰੀ ਨੱਕੋ ਨੱਕ ਭਰ ਕੇ ਚੱਲਦੀ ਹੁੰਦੀ ਸੀਗੀ। ਦੂਸਰੇ ਪਾਸੇ ਹਾਂ ਦੂਸਰੇ ਪਾਸੇ ਹੁਣ ਪਿੱਛੇ ਵੀ ਪਾਣੀ ਘਟ ਰਿਹਾ, ਬਰਸਾਤਾਂ ਗਲੋਬਲ ਵਾਰਮਿੰਗ ਕਰਕੇ ਪਾਣੀ ਵੈਸੇ ਘਟ ਰਿਹਾ ਹੈ।
ਪਾਣੀ ਪਿੱਛੇ ਤੁਹਾਨੂੰ ਦੱਸਿਆ ਹੀ ਘੱਟ।
ਜਿਨ੍ਹਾਂ ਨੇ ਆਪਣਾ ਜਿਨ੍ਹਾਂ ਨੂੰ ਉਹਨੂੰ ਕੋਟਾ ਦਿੱਤਾ ਹੋਇਆ ਸੀ ਉਸ ਤੋਂ ਵੱਧ ਉਹ ਵਰਤ ਚੁੱਕੇ ਨੇ, ਫੇਰ ਉਹ ਵੱਧ ਪਾਣੀ ਮੰਗਦੇ ਪਏ। ਦੂਜੇ ਪਾਸੇ ਪੰਜਾਬ ਖੇਤੀ ਵਾਲਾ ਸੂਬਾ ਹੈ, ਇੱਥੇ ਹੁਣ ਜਦੋਂ ਝੋਨਾ ਲੱਗਣ ਦੀ ਸ਼ੁਰੂਆਤ ਹੋਣੀ ਉਦੋਂ ਪਾਣੀ ਵੱਡੇ ਪੱਧਰ ਤੇ ਚਾਹੀਦਾ ਹੋਣਾ। ਕਿ ਮਰੇਗਾ ਤਾਂ ਕਿਸਾਨ ਹੀ ਨਾ ਫਿਰ ਹਰ ਪਾਸੇ, ਉਧਰ ਜਿਹੜਾ ਆਮ ਬੰਦਾ ਜਿਹੜਾ ਪਾਣੀ ਪੀਣ ਵਾਲਾ ਉਹ ਵੀ ਮਰੇਗਾ। ਗਲਤੀਆਂ ਐਡਮਿਨਿਸਟ੍ਰੇਸ਼ਨ ਦੀਆਂ ਹੋ ਰਹੀਆਂ ਨੇ, ਭੁਗਤ ਆਮ ਲੋਕ ਰਹੇ ਨੇ ਉਸ ਚੀਜ਼ ਨੂੰ ਲੈ ਕੇ।
ਮੈਂ ਤਾਂ ਮੈਂ ਤਾਂ ਤੁਹਾਡੀ ਮੈਂ ਤਾਂ ਤੁਹਾਡੀ ਗੱਲ 'ਚ ਵਾਧਾ ਕਰਨ ਲੱਗਾ, ਕੱਲਾ ਕਿਸਾਨ ਨਹੀਂ ਮਰਦਾ, ਪੰਜਾਬ ਦੀ ਇਕਨੋਮੀ ਮਰਦੀ ਹੈ।
ਹਾਂ ਬਿਲਕੁਲ ਵਰਦੀ ਹੈ, ਬਿਲਕੁਲ।
ਪੰਜਾਬ ਦੀ ਇਕਨੋਮੀ ਐਗਰੀਕਲਚਰ ਬੇਸਡ ਹੈ, ਸਾਡੀ ਤਾਂ ਪੰਜਾਬ ਦੀ ਇਕਨੋਮੀ ਮਰ ਜਾਂਦੀ ਹੈ।
ਹਾਂ ਬਿਲਕੁਲ। ਹੂੰ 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 ਹੂੰ
ਮੈਂ ਤਾਂ ਦੇਖੋ ਗੱਲ ਪਤਾ ਕੀ ਹੈ, ਪੰਜਾਬ ਨੂੰ ਦੇਖੋ, ਮੇਰੀ ਸੂਬਾ ਸਰਕਾਰ ਨੂੰ ਇੱਕ ਬੇਨਤੀ ਹੈ, ਪੰਜਾਬ ਨੂੰ ਪੰਜਾਬ ਸਮਝੋ,
ਹੂੰ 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 ਮਤਲਬ
ਪੰਜਾਬ ਨੂੰ ਪੰਜਾਬ ਨਹੀਂ ਸਮਝਿਆ ਜਾ ਰਿਹਾ। ਤੁਸੀਂ ਦੇਖੋ ਮੇਰੀ ਇੱਕ ਗੱਲ ਸੁਣੋ, ਦੇਸ਼ ਦੇ ਹਾਲਾਤ ਮਾੜੇ ਆ, ਦੇਸ਼ ਦੇ ਅਸੀਂ ਕਹਿੰਦੇ ਬਾਰਡਰ ਸਟੇਟ ਆ, ਵਪਾਰ ਬੰਦ ਹੋ ਗਿਆ ਵਾਹਗਾ ਬਾਰਡਰ ਤੋਂ, ਕੋਈ ਗੱਲ ਨਹੀਂ, ਦੇਸ਼ ਨਾਲ ਖੜਨਾ ਸਾਡੀ ਡਿਊਟੀ ਬਣਦੀ ਹੈ।
ਹੂੰ ਹਾਂ ਹੂੰ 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 ਹੂੰ
ਫਿਰ ਉੱਥੋਂ ਦਾ ਬਿਜ਼ਨਸ ਜਿਹੜੇ ਆਮ ਲੋਕ ਕਰਦੇ ਸੀ, ਉਹ ਤੇ ਰਿਟਰੀਟ ਸੈਰੇਮਨੀ ਤੇ ਲੋਕ, ਕੋਈ ਵਿਚਾਰਾ ਟੈਕਸੀ ਵਾਲਾ ਸੀ, ਕੋਈ ਉੱਥੇ ਚਾਹ ਪਾਣੀ ਵਾਲਾ ਸੀ, ਕੋਈ ਹੋਟਲ ਵਾਲਾ ਸੀ, ਕੋਈ ਪੈਂਚਰ ਲਾਉਣ ਵਾਲਾ ਸੀ, ਉਹ ਵੀ ਉਹ ਵੀ ਉੱਜੜ ਗਿਆ, ਉਹ ਵੀ ਉੱਜੜ ਗਿਆ ਨਾ।
ਹੂੰ ਹੂੰ ਹੋਟਲ ਹੋਟਲ ਟੂਰ ਟੂਰਿਜ਼ਮ ਨਾਲ ਕਨੈਕਟਡ ਸੀਗੇ ਜੋ। ਹਾਂ ਹਾਂ ਹਾਂ
ਉਹਦੀ ਭਰਪਾਈ ਤਾਂ ਕਰ ਦੋ, ਸੈਂਟਰ ਸਰਕਾਰ ਭਰਪਾਈ ਤਾਂ ਕਰ ਦੇਵੇ, ਇਹੀ ਮੰਗ ਲੈਣ ਨਾ, ਇਹ ਭਰਪਾਈ ਵਾਸਤੇ ਮੰਗਦੇ ਆ ਤੇ ਨਾ ਉਹ ਦਿੰਦੇ ਆ।
ਹੂੰ। ਲੇਕਿਨ ਗੱਲ ਪਤਾ ਕੀ ਆ ਸੁਖਦੇਵ ਜੀ, ਤੁਸੀਂ ਕਹਿ ਰਹੇ ਹੋ ਕਿ ਭਰਪਾਈ ਕੀਤੀ ਜਾਵੇ, ਜਿਹੜਾ ਕਸ਼ਮੀਰ ਦੇ ਵਿੱਚ ਉਹ ਜਿਹੜਾ ਟੂਰਿਸਟ ਦੇ ਨਾਲ ਉੱਥੇ ਵਾਕਾ ਕੀਤਾ ਗਿਆ ਹੈ ਜਿਹੜਾ ਉਹਨਾਂ ਹਾਂ ਮਤਲਬ
ਮੈਂ ਤਾਂ ਕਹਿਣਾ ਬੰਦ ਰੱਖੋ, ਮੈਂ ਕਦੋਂ ਕਹਿਣਾ ਖੋਲੋ, ਮੈਂ ਤਾਂ ਹੱਕ ਜਾਂ ਬੰਦ ਰੱਖੋ, ਪਾਕਿਸਤਾਨ ਨੂੰ ਮੈਸੇਜ ਦਿਓ, ਪਰ ਸੂਬੇ ਨੂੰ ਨਾ ਨਾ ਮੈਸੇਜ ਦਿਓ।
ਹਾਂ। ਹਾਂ।
ਨੁਕਸਾਨ ਤਾਂ ਸੂਬੇ ਦਾ ਵੀ ਹੋ ਰਿਹਾ ਨਾ, ਸੂਬੇ ਨੂੰ ਸੈਂਟਰ ਭਰਪਾਈ ਕਰ ਦੇਵੇ।
ਹੂੰ ਹੂੰ
ਪੰਜ ਟ੍ਰਿਲੀਅਨ, ਸੱਤ ਟ੍ਰਿਲੀਅਨ, ਸੌ ਟ੍ਰਿਲੀਅਨ, ਕਿੰਨੇ ਟ੍ਰਿਲੀਅਨ ਦੇ ਤਾਂ ਅਸੀਂ ਭੈਣ ਇਕਨੋਮੀ ਬਣ ਗਏ, ਵਿਸ਼ਵ ਗੁਰੂ ਬਣ ਗਏ, ਵਿਸ਼ਵ ਗੁਰੂ ਬਣ ਕੇ ਸੂਬਾ ਭੁੱਖਾ ਮਾਰਦੀ ਉਹ ਮਾਰ ਦੋ।
ਹੂੰ ਹੂੰ ਨਹੀਂ ਮਤਲਬ ਤੁਸੀਂ
ਉਹ ਵੀ ਉਹ ਵੀ ਜਿਹੜਾ ਤੁਹਾਨੂੰ ਸਭ ਤੋਂ ਵੱਧ ਤੁਹਾਡੀ ਸੇਵਾ ਕੀਤੀ ਹੈ ਜਿਹਨੇ ਸੂਬੇ ਨੇ, ਜਿਸ ਸੂਬੇ ਨੇ ਇਸ ਦੇਸ਼ ਦੀ ਅੰਨ ਨਾਲ ਹੁਣ ਵੀ ਜਿਹੜਾ ਹੈਗਾ ਢਿੱਡ ਭਰ ਰਿਹਾ, ਉਹ ਸੂਬੇ ਨੂੰ ਕਿਉਂ ਮਾਰਦੇ ਹੋ?
ਹੂੰ ਹੂੰ
ਸੂਬੇ ਨੂੰ ਸੈਂਟਰ ਅਮਦਾਦ ਦੇਵੇ, ਇਹ ਮੰਗਣ ਨਾ, ਇਹ ਮੰਗਦੇ ਆ ਨਾ ਉਹ ਦਿੰਦੇ ਆ।
ਨਹੀਂ, ਹਾਲੇ ਵੀ ਮਤਰੇਈ ਮਾਂ ਵਾਲਾ ਜਿਹੜਾ ਵਤੀਰਾ ਹੈ ਸੂਬੇ ਨਾਲ ਹੋਰ ਵੱਡੇ ਪੱਧਰ ਤੇ ਹੋ ਰਿਹਾ ਹੈ ਹੁਣ ਵੀ ਤੁਹਾਨੂੰ ਲੱਗਦਾ?
ਤੇ ਮੈਂ ਤਾਂ ਤੁਹਾਨੂੰ ਇੱਕ ਨਵੀਂ ਗੱਲ ਦੱਸੀ ਹੈ ਨਾ ਵੀ ਬੰਦ ਕਰਤਾ ਤੁਸੀਂ ਵਪਾਰ ਕਰ ਦੋ।
ਹਾਂ ਹਾਂ
ਤੁਸੀਂ ਦੇਖੋ ਵਪਾਰ ਪਹਿਲਾਂ ਤੁਸੀਂ ਪਾਕਿਸਤਾਨ ਨਾਲ ਦਬੱਲਾ ਵਪਾਰ ਬੰਦ ਕਰਤਾ, ਫਿਰ ਚਲੋ ਅਫਗਾਨਿਸਤਾਨ ਵਾਲਾ ਸਮਾਨ ਆਉਂਦਾ ਸੀ ਉਹ ਵੀ ਬੰਦ ਕਰਤਾ, ਫਿਰ ਨੁਕਸਾਨ ਤਾਂ ਸਾਡੇ ਹੀ ਹੋਇਆ ਨਾ।
ਹੂੰ ਹੂੰ ਹੂੰ
ਜੇ ਇੱਥੋਂ ਪਹਿਲਾਂ ਸਬਜ਼ੀਆਂ ਜਾਂਦੀਆਂ ਸੀ, ਫਲ ਫਰੂਟ ਜਾਂਦੇ ਸੀ, ਉਧਰੋਂ ਸਮਾਨ ਆਉਂਦਾ ਸੀ, ਸੀਮੈਂਟ ਆਉਂਦਾ ਸੀ, ਵਪਾਰੀ ਤਾਂ ਸਾਡੇ ਜਿਹੜੇ ਵਪਾਰ ਅੰਮ੍ਰਿਤਸਰ ਦੇ ਜਾਂ ਉੱਥੇ ਬਾਰਡਰ ਏਰੀਆ 'ਚ ਬੈਠ ਕੇ ਉੱਥੇ ਕੰਮ ਕਰਦੇ ਸੀ ਉਹਨਾਂ ਦੇ ਹੀ ਸੀ ਨਾ, ਵਪਾਰ ਤਾਂ ਉਹੀ ਕਰ ਰਹੇ ਸੀ।
ਹੂੰ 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 ਹੂੰ
ਹੈਂ, ਟਰੱਕ ਜਾਂਦੇ ਸੀ, ਟਰਾਲੇ ਜਾਂਦੇ ਸੀ, ਚਲੋ ਸਾਡਾ ਹੀ ਜਾਂਦਾ ਸੀ ਨਾ, ਸਾਡਾ ਉਹ ਵਪਾਰ ਉੱਜੜ ਗਿਆ, ਉਹਦੀ ਭਰਪਾਈ ਤਾਂ ਕਰਵਾ ਕਰ ਦੇਣ।
ਹੂੰ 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 ਇਸ ਵਕਤ ਸਟੈਟਸ ਦੀ ਗੱਲ ਕਰਾਂ।
ਬਿਲਕੁਲ ਸੈਂਟਰ ਸਰਕਾਰ ਨਾਲ, ਦੇਸ਼ ਨਾਲ ਖੜਨਾ ਸਾਡੀ ਡਿਊਟੀ ਆ, ਔਰ ਪੰਜਾਬੀ ਹਮੇਸ਼ਾ ਹਿੱਕ ਡਾ ਕੇ ਮੂਹਰੇ ਖੜਿਆ ਹਮੇਸ਼ਾ।
ਹੂੰ ਹੂੰ ਨਹੀਂ, ਬਿੱਟੂ ਜੀ ਤਾਂ ਮਤਲਬ ਕਾਂਗਰਸ 'ਚ ਗਏ ਨੇ ਉਧਰਲੇ ਪਾਸੇ, ਹੁਣ ਤਾਂ ਮਿਨਿਸਟਰ ਆਫ ਉਹ ਹੈਗੇ ਨੇ, ਉਹਨਾਂ ਨੂੰ ਨਹੀਂ ਲੱਗਦਾ ਵੀ ਪੰਜਾਬ ਦੀ ਗੱਲ ਕਰਨੀ ਚਾਹੀਦੀ?
ਇਹ ਆਉਂਦੇ ਜਾਂਦੇ ਰਹਿੰਦੇ ਆ, ਆਉਂਦੇ ਜਾਂਦੇ ਰਹਿੰਦੇ ਆ। ਜਦੋਂ ਬੰਦਾ ਆਉਂਦਾ ਜਾਂਦਾ ਨਾ, ਦੇਖੋ ਮੇਰੀ ਇੱਕ ਗੱਲ ਸੁਣੋ, ਅੱਜ ਬੰਦਾ ਆਪਾਂ ਰੋਪੜ 'ਚ ਖੜੇ ਆ, ਇੱਥੋਂ ਦੀ ਆਬੋ ਹਵਾ ਤੱਕ ਦਿਮਾਗ ਹੋਰ ਹੈ।
ਹਾਂ। ਹੂੰ
ਜਦੋਂ ਬੰਦਾ ਕਸ਼ਮੀਰ ਚਲਾ ਜਾਂਦਾ ਉਹਦਾ ਦਿਮਾਗ ਹੋਰ ਹੋ ਜਾਂਦਾ, ਫਿਰ ਜਦੋਂ ਬੰਦਾ ਕਿਤੇ ਰਾਜਸਥਾਨ ਚਲਾ ਜਾਂਦਾ ਉਹਦਾ ਦਿਮਾਗ ਹੋਰ ਹੋ ਜਾਂਦਾ। ਇਹ ਤਾਂ ਜਿੱਥੇ ਜਦੋਂ ਆਬੋ ਹਵਾ ਬਦਲਦੀ ਹੈ ਬੰਦੇ ਦਾ ਦਿਮਾਗ ਦਮੂਗ ਵੀ ਬਦਲ ਜਾਂਦਾ, ਕੋਈ ਖਾਸ ਗੱਲ ਨਹੀਂ।
ਹੂੰ ਸੁਖਦੇਵ ਜੀ, ਫਿਰ ਐਂਡ 'ਚ ਹੱਲ ਕੀ ਹੋਏਗਾ ਇਸ ਚੀਜ਼ ਦਾ ਤੁਹਾਡੇ ਹਿਸਾਬ ਦੇ ਨਾਲ? ਜੇ ਤੁਸੀਂ ਇੱਕ ਆਮ ਵਿਅਕਤੀ ਦੇ ਤੌਰ ਦੇ ਉੱਤੇ ਜੇ ਮੈਂ ਸਮਝਦਾ ਉਸ ਚੀਜ਼ ਨੂੰ, ਤਾਂ ਉਹ ਦੇਖਦਾ ਕਿ ਉਹਦੇ ਜਿਹੜਾ ਹਿੱਸੇ ਦਾ ਪਾਣੀ ਆ ਉਹ ਹੋਰ ਪਾਸੇ ਜਾ ਰਿਹਾ ਹੈ, ਤੇ ਜੇ ਉਹ ਕਹਿੰਦਾ ਵੀ ਜੇ ਮਾੜਾ ਮੋਟਾ ਪਾਣੀ ਦੇ ਵੀ ਦੇਵਾਂਗੇ ਤਾਂ ਕੋਈ ਇਸ਼ੂ ਨਹੀਂ ਹੈਗਾ, ਲੇਕਿਨ ਜੇਕਰ ਵੱਡੇ ਟੈਕਨੀਕਲ ਤੌਰ ਦੇ ਉੱਤੇ ਦੇਖਿਆ ਜਾਵੇ, ਜੇ ਇਹ ਪਾਣੀ ਚਲੇ ਵੀ ਜਾਂਦਾ, ਕਿਉਂਕਿ ਸੁਨੀਲ ਜਾਖੜ ਨੇ ਵੀ ਕਿਹਾ ਹਿਊਮੈਨਿਟੇਰੀਅਨ ਗਰਾਊਂਡਸ ਤੇ ਪਾਣੀ ਦੇ ਦਿੱਤਾ ਜਾਣਾ ਚਾਹੀਦਾ, ਚਲੋ ਕੋਈ ਗੱਲ ਨਹੀਂ ਹੈਗੀ, ਲੇਕਿਨ ਚਲੋ ਇਹ ਪਹਿਲੀ ਵਾਰੀ ਨਹੀਂ ਹੋਏਗਾ ਕਿਉਂਕਿ ਸਟੈਟਸ ਤੋਂ ਪਹਿਲਾਂ ਕਿਸੇ ਨੇ ਦੇਖੇ ਨਹੀਂ ਹੈਗੇ, ਤੇ ਜੇ ਇਹ ਨਾ ਆਖਰੀ ਵਾਰੀ ਆ ਕਿ ਉਹਨਾਂ ਵੱਲੋਂ ਪਾਣੀ ਵੱਧ ਮੰਗਿਆ ਜਾਏਗਾ, ਕਿਤੇ ਨਾ ਕਿਤੇ ਤਾਂ ਇਸ ਚੀਜ਼ ਨੂੰ ਕਨਕਲੂਡ ਕਰਨਾ ਪਏਗਾ। ਤੁਸੀਂ ਕਹਿੰਦੇ ਵੀ ਆਫੀਸਰ ਜਿਹੜੀ ਲੌਬੀ ਹੈਗੀ ਆ ਉਹ ਪਹਿਲਾਂ ਹੀ ਉੱਥੇ ਹਾਵੀ ਹੋ ਚੁੱਕੀ ਆ, ਉੱਥੇ ਪੰਜਾਬ ਦੀ ਨੁਮਾਇੰਦਗੀ ਨਾ ਮਾਤਰ ਜੀ ਹੋ ਰਹਿ ਗਈ ਆ। ਹਰ ਵਾਰੀ ਜੰਦੇ ਤਾਂ ਨਹੀਂ ਲਾਵਾਂਗੇ ਆਪਾਂ ਉੱਥੇ, ਹਰ ਵਾਰੀ ਆਪਾਂ ਹਰ ਵਾਰੀ ਆਪਾਂ ਕਿਸੇ ਹੋਰ ਵੱਲ ਤਾਂ ਨਹੀਂ ਦੇਖਾਂਗੇ, ਹਰ ਵਾਰੀ ਉੱਥੇ ਜਾ ਕੇ ਇਹ ਤਾਂ ਨਹੀਂ ਦੇਖਾਂਗੇ ਮੌਨਸੂਨ ਵਧੀਆ ਹੋਊਗਾ ਤਾਂ ਸਾਡਾ ਪਾਣੀ ਆਊਗਾ। ਮਤਲਬ ਕੋਈ ਨਾ ਕੋਈ ਮੈਨੇਜਮੈਂਟ ਤਰੀਕਾ ਤਾਂ ਅਪਣਾਉਣਾ ਚਾਹੀਦਾ। ਹੁਣ ਸੈਸ਼ਨ ਆਏਗਾ, ਸੈਸ਼ਨ 'ਚ ਤੁਹਾਨੂੰ ਕੀ ਉਮੀਦ ਲੱਗਦੀ ਹੈ ਜੇ ਉੱਥੇ ਬਿੱਲ ਪਾਸ ਕਰ ਦਿੱਤਾ ਜਾਂਦਾ?
ਪ੍ਰੈਸ਼ਰ ਬਿਲਡ ਹੀ ਕਰਨਾ, ਹੋਰ ਕੀ ਹੁੰਦਾ ਉੱਥੇ ਤਾਂ।
ਹਾਂ, ਜਾਂ ਕੇਂਦਰ ਦੇ ਪੱਕਾ ਇੱਕ ਮੋਰਚਾ ਲਾ ਲੈਣਾ ਚਾਹੀਦਾ ਉੱਥੇ ਜਾ ਕੇ ਵੀ ਹਾਂ ਜਿਹੜੇ ਹੱਕ ਹੈਗੇ ਆ ਤੁਸੀਂ ਲਗਾਤਾਰ ਲੁੱਟਦੇ ਆਏ ਆ, ਤੁਸੀਂ ਹੁਣ ਵੀ ਲੁੱਟਣ ਦੀ ਕੋਸ਼ਿਸ਼ ਕਰਦੇ ਪਏ, ਉਹਨਾਂ ਨੂੰ ਬਚਾਉਣਾ ਪਏਗਾ।
ਮੋਰ ਨਹੀਂ, ਦੇਖੋ ਮੋਰਚਾ ਉਹਨਾਂ ਨਾਲ ਗੱਲ ਵੀ ਕਰਨੀ ਚਾਹੀਦੀ ਹੈ, ਮੋਰਚਾ ਵੀ ਲਾਉਣਾ ਚਾਹੀਦਾ।
ਹਾਂ
ਜੇ ਉਹ ਗੱਲ ਕਰਕੇ ਨਹੀਂ ਸੂਤ ਆਉਂਦੇ ਤਾਂ ਫਿਰ ਮੋਰਚਾ ਤਾਂ ਲਾਉਣਾ ਹੀ ਪੈਣਾ, ਔਰ ਮੋਰਚੇ ਬਿਨਾਂ ਹੱਲ ਵੀ ਕੋਈ ਨਹੀਂ ਹੈਗਾ।
ਹਾਂ ਹਾਂ
ਦੂਜੀ ਗੱਲ ਜਿਹੜੀ ਤੁਸੀਂ ਇਹ ਗੱਲ ਕਹੀ ਹੈ ਨਾ ਵੀ ਆਪਣਾ ਜਿਹੜੇ ਇਹ ਪਾਣੀ, ਮੈਂ ਕਿਹਾ ਹਿਊਮੈਨੀਟੇਰੀਅਨ ਗਰਾਊਂਡ ਬਿਲਕੁਲ ਹੁੰਦਾ ਹੈ, ਹਿਊਮੈਨੀਟੇਰੀਅਨ ਗਰਾਊਂਡ ਤੇ ਹੀ ਆਪਾਂ ਰਾਜਸਥਾਨ ਨੂੰ ਪਾਣੀ ਦਿੱਤਾ ਔਰ ਸਭ ਤੋਂ ਵੱਧ ਦਿੱਤਾ,
ਹੂੰ ਬਿਲਕੁਲ, ਹਾਂ
ਉਹ ਹਿਊਮੈਨੀਟੇਰੀਅਨ ਗਰਾਊਂਡ ਹੈ।
ਹਾਂ
ਜੇ ਫਿਰ ਵੀ ਤੁਸੀਂ ਪੰਜਾਬੀਆਂ ਨੂੰ ਹਿਊਮੈਨੀਟੇਰੀਅਨ ਗਰਾਊਂਡ ਨਹੀਂ ਸਮਝਦੇ, ਮੇਰੇ ਖਿਆਲ ਦੇ ਵਿੱਚ ਤਾਂ ਸਾਨੂੰ ਗਾਲਾਂ ਹੀ ਕੱਢਦੇ ਹੋ ਤੁਸੀਂ, ਫਿਰ ਸਾਡੇ ਨਾਲ ਤੁਸੀਂ ਲਿਹਾਜ਼ ਤਾਂ ਨਹੀਂ ਕਰਦੇ, ਕੋਈ ਵੀ ਚਾਹੇ ਹੈਗਾ ਜਿਹੜਾ ਕੱਢ ਰਿਹਾ।
ਹਾਂ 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 ਹਾਂ
ਦੇਖੋ ਰਾਜਸਥਾਨ ਨੂੰ ਪਾਣੀ ਦੇਣਾ ਅੱਠ ਪੁਆਇੰਟ ਕੁਛ ਐਮ ਏ ਐਫ, ਅਸੀਂ ਤਾਂ ਚਾਰ ਪੁਆਇੰਟ ਦੋ ਹਾਂ ਦਿੱਤਾ।
ਹੂੰ ਹੂੰ ਹਾਂ, ਸਾਡੇ ਨਾਲੋਂ ਜ਼ਿਆਦਾ ਉਹਨਾਂ ਨੂੰ ਜਾ ਰਿਹਾ ਹੈ। ਹਾਂ
ਅਸੀਂ ਅਸੀਂ ਉਹ ਕਾਹਦੇ ਵਾਸਤੇ ਦਿੱਤਾ ਜੀ? ਉਹ ਤਾਂ ਸਾਡੇ ਹਿੱਸਾ ਹੀ ਨਹੀਂ, ਸਾਡਾ ਲਾਗਾ ਦੇ ਹੀ ਕੋਈ ਨਹੀਂ, ਕਾਹਦੇ ਵਾਸਤੇ ਦਿੱਤਾ ਹੈ?
ਹੂੰ ਹੂੰ
ਚਹਿਲ ਸਾਹਿਬ ਤੁਸੀਂ ਮੈਨੂੰ ਤੁਸੀਂ ਮੈਨੂੰ ਜਵਾਬ ਦਿਓ। ਚਲੋ
ਹੂੰ ਨਹੀਂ, ਫਿਰ ਮੇਰਾ ਇੱਕ ਸਵਾਲ ਹੋਰ ਜੁੜ ਜਾਂਦਾ ਇਸ ਚੀਜ਼ ਦੇ ਨਾਲ ਆ, ਬਿਲਕੁਲ ਨਾਲ ਐਸ ਵਾਈ ਐਲ ਪਈ ਆ, ਸੁੱਕੀ ਸੁੰਨੀ ਪਈ ਆ, ਖਾਲੀ ਪਈ ਆ, ਇਹਦੇ ਉੱਤੇ ਵੀ ਬੜੀ ਰਾਜਨੀਤੀ ਹੋਈ ਆ। ਕੱਲ੍ਹ ਨੂੰ ਤਾਂ ਉੱਠ ਕੇ ਉਹ ਕਹਿਣਗੇ ਵਿੱਚ ਪਾਣੀ ਪਾ ਕੇ ਅੱਗੇ ਨੂੰ ਭੇਜੋ, ਫਿਰ ਉੱਥੇ ਅਸੀਂ ਕੀ ਕਰਾਂਗੇ? ਆਹ ਤਾਂ ਪਹਿਲਾਂ ਹੀ ਸੱਤ ਸੱਤ ਫੁੱਟ ਥੱਲੇ ਹੋ ਚੁੱਕੀ ਹੈ।
ਇਹ ਨਹੀਂ ਹੁਣ ਚੱਲਣੀ, ਇਹ ਨਹੀਂ ਹੁਣ ਚੱਲਣੀ, ਕੋਈ ਕੁਝ ਕਹੀ ਜਾਵੇ, ਚਾਹੇ ਜੱਗੋ ਤੇਰਵੀਂ ਹੋ ਜਾਏ, ਨਹੀਂ ਚੱਲਦੀ।
ਹੂੰ ਹਾਂ, ਨਹੀਂ ਉਹ ਤਾਂ ਬੜੀਆਂ ਡਿਮਾਂਡਸ ਕਰਦੇ ਨੇ।
ਜੋ ਮਰਜ਼ੀ ਕਰੀ ਜਾਓ, ਇਹ ਨਹੀਂ ਚੱਲਦੀ।
ਹਾਂ, ਨਹੀਂ ਚੱਲੇਗੀ, ਕਾਰਨ ਹਾਂ, ਧੱਕਾ ਨਹੀਂ ਸਹਿਣਾ।
ਮੈਂ ਕਹਿੰਦਾ ਨਹੀਂ ਚੱਲਦੀ, ਇਹ ਪੰਜਾਬੀਆਂ ਦਾ ਕਲਚਰ ਹੈ। ਮੈਂ ਕਹਿੰਦਾ ਜਮਾ ਨਹੀਂ ਚੱਲਦੀ।
ਹਾਂ,
ਅਸੀਂ ਚਾਹੇ ਜਿਹੜੀ ਮਰਜ਼ੀ ਪਾਰਟੀ ਜਾਂ ਸਾਡੀ ਪਾਰਟੀ ਵੀ ਫੈਸਲਾ ਕਰੂ ਤਾਂ ਵੀ ਨਹੀਂ ਚੱਲਣ ਦਿੰਦੇ। ਹੋਰ ਦੱਸੋ।
ਹੂੰ ਪੰਜਾਬੀਅਤ ਅੱਗੇ ਆ ਜਾਏਗੀ ਫਿਰ, ਪੰਜਾਬ ਅੱਗੇ ਆ ਜਾਏਗਾ।
ਹਾਂ, ਪੰਜਾਬ ਹੈ ਜਾਂ ਸੂਬਾ ਹੈ ਸਾਡਾ, ਰੋਟੀ ਖਾਂਦੇ ਆ, ਸਾਹ ਲੈਂਦੇ ਆ ਇੱਥੇ, ਸਾਨੂੰ ਜੰਮਿਆ ਪਾਲਿਆ ਹੈ।
ਹਾਂ, ਘਰ ਆ, ਹਾਂ ਹਾਂ ਹਾਂ, ਤਿਲ ਤਿਲ ਕੇ ਨਹੀਂ ਮਰਨ ਦੇਣਾ।
ਮੈਂ ਕਿਵੇਂ ਹੋਊਗਾ? ਇਹ ਨਹੀਂ ਹੋਣਾ, ਇਹ ਬਰਦਾਸ਼ਤ ਵੀ ਨਹੀਂ ਹੋਣਾ।
ਹਾਂ। ਸੋ ਸੁਖਦੇਵ ਜੀ ਵੱਲੋਂ ਇੱਕ ਗੱਲ ਨੂੰ ਬੜਾ ਸਾਫ਼ ਕੀਤਾ ਗਿਆ ਕਿ ਹਿਊਮੈਨਿਟੇਰੀਅਨ ਗਰਾਊਂਡਸ ਦੇ ਉੱਤੇ ਭਾਵੇਂ ਕਿ ਪਾਣੀ ਦੇ ਦਿੱਤਾ ਜਾਣਾ ਚਾਹੀਦਾ, ਲੇਕਿਨ ਇਹ ਪਹਿਲੀ ਵਾਰੀ ਨਹੀਂ ਹੈਗਾ ਕਿ ਪਾਣੀ ਉਹਨਾਂ ਨੂੰ ਵੱਧ ਦਿੱਤਾ ਗਿਆ, ਜਾਂ ਉਸ ਤੋਂ ਪਹਿਲਾਂ ਵੀ ਕਈ ਵਾਰੀ ਅਜਿਹੀਆਂ ਗੱਲਾਂ ਸਾਹਮਣੇ ਆਈਆਂ ਨੇ ਕਿ ਪਾਣੀ ਅਮੂਮਨ ਪਹਿਲਾਂ ਤੈਅ ਸੀਮਾ ਚੈੱਕ ਹੀ ਨਹੀਂ ਕੀਤੀ ਜਾਂਦੀ ਸੀਗੀ ਕਿੰਨਾ ਪਾਣੀ ਕਿਸ ਨੂੰ ਕਦੋਂ ਦਿੱਤਾ ਗਿਆ ਹੈ। ਫਿਲਹਾਲ ਜੇਕਰ ਇਸ ਵਾਰੀ ਗੱਲ ਕੀਤੀ ਜਾਵੇ ਤਾਂ ਜਿਹੜੀ ਤੈਅ ਸੀਮਾ ਉਹ ਪਹਿਲੀ ਵਾਰੀ ਚੈੱਕ ਕੀਤੀ ਗਈ, ਤਾਂ ਉਸ ਤੋਂ ਬਾਅਦ ਹਰਿਆਣੇ ਵੱਲੋਂ ਇਸ ਮਾਮਲੇ ਦੇ ਉੱਤੇ ਆਪਣਾ ਬਿਆਨ ਦਿੱਤਾ ਗਿਆ। ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਪਾਣੀ ਦੀ ਵੱਧ ਮਾਤਰਾ ਦੀ ਇਸ ਵਕਤ ਲੋੜ ਆ, ਜਿਸ ਤੋਂ ਬਾਅਦ ਪੰਜਾਬ ਦੇ ਜਿਹੜੇ ਸੂਬਾ ਹੈ ਉਹਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਕਿ ਜਿਹੜੀ ਤੈਅ ਸੀਮਾ ਹੁੰਦੀ ਆ ਉਸ ਦੇ ਉੱਤੇ ਉਹਨਾਂ ਨੂੰ ਜਿਹੜਾ ਇੱਕ ਉਹਨਾਂ ਨੂੰ ਇੱਕ ਲਿਮਿਟੇਸ਼ਨ ਤੈਅ ਕੀਤੀ ਜਾਂਦੀ ਆ, ਉਹ ਉਹਨਾਂ ਪਾਣੀ ਇਸ ਵਕਤ ਕੰਜ਼ਿਊਮ ਕਰ ਚੁੱਕੇ ਨੇ ਤੇ ਫਿਲਹਾਲ ਜਿਹੜੀ ਇੱਕੀ ਮਈ ਆ ਉਦੋਂ ਤੱਕ ਉਹਨਾਂ ਨੂੰ ਵਾਧੂ ਪਾਣੀ ਨਹੀਂ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਰਾਜਨੀਤਿਕ ਇਸ ਮਾਮਲੇ ਉੱਤੇ ਗਰਮਾ ਜਾਂਦੀ ਆ। ਤੇ ਹੁਣ ਇਸ ਵਕਤ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਪੰਜਾਬ ਦੇ ਵਿੱਚ ਆਲ ਪਾਰਟੀ ਮੀਟਿੰਗ ਇਸ ਨੂੰ ਲੈ ਕੇ ਬੁਲਾਈ ਗਈ ਹੈ ਕਿ ਸਾਰੀਆਂ ਪਾਰਟੀਆਂ ਦਾ ਮਤ ਲਿਆ ਜਾ ਰਿਹਾ ਹੈ ਕਿ ਪਾਣੀ ਦੇ ਮੁੱਦੇ ਨੂੰ ਲੈ ਕੇ ਕਿਸ ਤਰ੍ਹਾਂ ਦੀ ਰਿਪਰੈਜ਼ੈਂਟੇਸ਼ਨ ਕੀਤੀ ਜਾਵੇ। ਦੂਜੇ ਪਾਸੇ ਸੋਮਵਾਰ ਨੂੰ ਇੱਕ ਸੈਸ਼ਨ, ਸਪੈਸ਼ਲ ਸੈਸ਼ਨ ਦੀ ਬੁਲਾਇਆ ਗਿਆ ਹੈ ਸੂਬਾ ਸਰਕਾਰ ਵੱਲੋਂ, ਖਾਸ ਤੌਰ ਦੇ ਉੱਤੇ ਪਾਣੀ ਦੇ ਮੁੱਦੇ ਦੇ ਉੱਤੇ। ਹੁਣ ਦੇਖਣਾ ਹੋਵੇ ਕਿ ਸਪੈਸ਼ਲ ਸੈਸ਼ਨ ਉੱਤੇ ਆਊਟਪੁੱਟ ਕੀ ਨਿਕਲਦੀ ਹੈ, ਕਿ ਉਸ ਦੇ ਉੱਤੇ ਕੀ ਪ੍ਰੈਸ਼ਰ ਟੈਕਟਿਕਸ ਕੀ ਅਪਣਾਈ ਜਾਂਦੀ। ਜਿੱਦਾਂ ਸੁਖਦੇਵ ਜੀ ਨੇ ਕਿਹਾ ਹੈ ਕਿ ਉਹਨਾਂ ਨੇ ਕਿਹਾ ਕਿ ਕੇਂਦਰ ਦੇ ਉੱਤੇ ਦਬਾਅ ਪਾਉਣਾ ਚਾਹੀਦਾ ਹੈ, ਕੇਂਦਰ ਦੇ ਨਾਲ ਸਿੱਧਾ ਮੱਥਾ ਲਾਣਾ ਚਾਹੀਦਾ ਹੈ ਤਾਂ ਕਿ ਜਿਹੜੀ ਇਹ ਲੁੱਟ ਖਸੁੱਟ ਹੋ ਰਹੀ ਆ ਉਹ ਪੰਜਾਬ ਦੇ ਨਾਲ ਉਹ ਨਾ ਹੋਵੇ, ਕਿਉਂਕਿ ਇਸ ਤੋਂ ਇਹ ਪਹਿਲੀ ਵਾਰੀ ਨਹੀਂ ਹੈਗਾ, ਇਸ ਤੋਂ ਪਹਿਲਾਂ ਵੀ ਕਈ ਵਾਰੀ ਅਜਿਹੀਆਂ ਗੱਲਾਂ ਹੋਈਆਂ ਜਦੋਂ ਪੰਜਾਬ ਦੀ ਲੁੱਟ ਖਸੁੱਟ ਸ਼ਰੇਆਮ ਹੋਈ ਆ ਤੇ ਜਦੋਂ ਇਹ ਆਵਾਜ਼ ਚੁੱਕੀ ਜਾਂਦੀ ਹੈ ਤਾਂ ਉਦੋਂ ਇਹਨਾਂ ਚੀਜ਼ਾਂ ਉੱਤੇ ਠੱਲ ਪੈਂਦੀ ਹੋਈ ਨਜ਼ਰ ਆਉਂਦੀ ਹੈ।